ਚੌਧਰੀ, ਕੀ ਕਰਨ ਡਿਆ?
ਤੁਹਾਡੇ ਸਾਹਮਣੇ ਆ, ਹਿਸਾਬ ਸੂਬ ਕਰਨ ਡਿਆ ਭਾਈ।
ਕੀ ਹਿਸਾਬ ਕੂਬ ਕੱਢਿਆ ਈ ਸਾਰਾ?
ਆਹ ਜਿੰਨੀ ਕਣਕ ਰਾਤੀ ਆਈ ਨਾ, ਹਾਂ, ਆਹ ਸਾਰੀ ਆਪਾਂ ਤਾਰਤੀ, ਇੱਥੇ ਲੱਥੀ ਏ। ਅੱਛਾ। ਤੇ ਆਹ ਜਿਹੜੀਆਂ ਟਰਾਲੀਆਂ ਉੱਥੇ ਲੱਥੀਆਂ ਆਪਣੀਆਂ ਪੱਖੇ ਗਾੜੀ, ਹਾਂ, ਉਹ ਆ ਸਾਰੀਆਂ ਜੀ।
ਮੇਰੀ ਗੱਲ ਸੁਣ।
ਹਾਂਜੀ।
ਉਹ ਇਹ 'ਚ ਸੁਬੇਗ ਸਿੰਘ ਨੇ ਨਹੀਂ ਸੁੱਟੀ?
ਉਹਨਾਂ ਨੂੰ ਫੋਨ ਕੀਤਾ ਸੀ। ਹਾਂ। ਉਹ ਕਹਿੰਦੇ ਭਾਈ ਇਹ ਸਾਡੀ ਟਰਾਲੀ ਇੱਥੇ ਖੁੱਭ ਗਈ ਆ ਤੇ ਘੰਟਾ 2 ਘੰਟੇ ਲੇਟ ਆਊਗੀ।
ਤੇ ਤੂੰ ਯਾਰ ਧਿਆਨ ਵੀ ਰੱਖ ਲਿਆ ਕਰ ਨਾ। ਉਹ ਸੁਬੇਗ ਦੇ ਨਾਲ ਕਰਤਾਰ ਸਿੰਘ ਹੈਗਾ, ਉਹਦੀ ਵੀ ਨਹੀਂ ਆਈ ਕਣਕ ਅਜੇ।
ਉਹਨਾਂ ਤੁਹਾਨੂੰ ਪਤਾ ਭਾਈ, ਉਹ ਨਾਲ ਹੀ ਪਿੰਡ ਹੈ ਤੇ ਕਹਿੰਦੇ ਨਾਲ ਹੀ ਆ ਜਾਣਾ ਉਹਨਾਂ ਵੀ। ਉਹ ਇਕੱਠੀ ਕਣਕ ਉਹਨਾਂ ਦੀ ਇੱਕੋ ਪਈ
ਨਾ, ਕੰਮ ਵੱਲ ਧਿਆਨ ਦਿਆ ਲਿਆ ਕਰ। ਤੈਨੂੰ ਪਤਾ ਮੀਂਹ ਕਣੀ ਦਾ ਟਾਈਮ ਹੈਗਾ ਵਾ, ਪਤਾ ਨਹੀਂ ਹੁੰਦਾ ਕਿਹੜੇ ਵੇਲੇ ਮੀਂਹ ਆ ਜਾਣਾ ਵਾ।
ਤੁਹਾਡੇ ਕਹਿਣ ਤੋਂ ਪਹਿਲਾਂ ਕੰਮ ਤੇ ਧਿਆਨ ਦੇਈਦਾ। ਮੈਂ ਤੁਹਾਨੂੰ ਕਹਿ ਤਾ ਨਾ, ਪਹਿਲਾਂ ਉਹਨਾਂ ਨੂੰ ਫੋਨ ਕਰਤਾ ਮੈਂ, ਕਹਿੰਦੇ ਸਾਡੀ ਟਰਾਲੀ ਖੁੱਭੀ ਆ।
ਤੇ ਨਾਲੇ ਬੰਦੇ ਕਿੱਥੇ ਗਏ, ਆਪਣੀ ਲੇਬਰ ਕਿੱਥੇ ਗਈ ਹੈ?
ਲੇਬਰ ਉਧਰ ਕੰਮ ਕਰਨ ਡਈ ਹੈ ਪਰਲੇ ਬੰਨੇ, ਉਧਰੋਂ ਆ ਜਾਂਦੀ ਕਣਕ।
ਉਹਨਾਂ ਆਵਾਜ਼ ਮਾਰਨਾ ਆ ਵੀ ਝਾੜ ਸਾਰਾ ਖਰਾਬ ਹੋਣ ਡਿਆ, ਇਹਨਾਂ ਨੂੰ ਸਾਂਭ ਸਾਰੇ ਨੂੰ।
ਕੋਈ ਗੱਲ ਨਹੀਂ, ਸਾਰੀ ਚੁੱਕੀ ਜਾਊਗੀ।
ਮੇਰੀ ਗੱਲ ਸੁਣ ਚੌਧਰੀ।
ਹਾਂਜੀ।
ਧਿਆਨ ਨਾਲ ਕੰਮ ਕਰਿਆ ਕਰ। ਤਨਖਾਹ ਤੂੰ ਮੂੰਹ ਭਰ ਕੇ ਮੰਗ ਲੈਂਦਾ ਵਾ ਤੇ ਬੰਦਿਆਂ ਦਾ ਤੂੰ ਧਿਆਨ ਨਹੀਂ ਰੱਖਣ ਡਿਆ ਕਿਸੇ ਦਾ ਵੀ। ਉਧਰ ਲੱਗੇ, ਉਧਰ ਲੱਗੇ, ਮੈਨੂੰ ਤਾਂ ਕਿਤੇ ਦਿਖਦੇ ਨਹੀਂ ਪਏ।
ਕੋਈ ਗੱਲ ਨਹੀਂ ਭਾਜੀ, ਉਹਨਾਂ ਦੀਆਂ ਟਰਾਲੀਆਂ ਜਿਹੜੀਆਂ ਬਾਹਰੋਂ ਆਈਆਂ ਨਾ, ਪਿਛਲੇ ਪਿੰਡੋਂ ਆਈਆਂ, ਨਾਲ ਦੇ ਪਿੰਡੋਂ, ਉਹ ਲਾਹੁਣ ਡੇ ਆ ਟਰਾਲੀਆਂ। ਇੱਥੇ ਹੁਣੇ ਆ ਜਾਣੀਆਂ ਟਰਾਲੀਆਂ, ਵੇਖੋ, ਇੱਥੇ ਹੁਣੇ ਬੰਦੇ ਆ ਜਾਣੇ ਸਾਰੇ।
ਉਧਰ ਕਰਕੇ ਨਾ ਫਟਾਫਟ ਕੰਮ।
ਹਾਂਜੀ।
ਤੇ ਹਾਂ ਕੀਤੀ ਆ ਮੈਂ।
ਠੀਕ ਹੈ।
ਤੇ ਉਹਨੇ ਮਿੰਟੋ ਮਿੰਟੀ ਲੈਣ ਆਈ ਨਹੀਂ ਮੁੜ ਕੇ।
ਠੀਕ, ਕੋਈ ਗੱਲ ਨਹੀਂ।
ਇਹਨੂੰ ਪੱਖੇ ਪੱਖੇ ਲਵਾ ਕੇ ਨਾ ਸਾਰੀ ਸਾਫ਼ ਕਰਾ ਲਾ।
ਕੋਈ ਗੱਲ ਨਹੀਂ, ਜਿੱਦਾਂ ਤੁਸੀਂ ਕਹੋਗੇ ਹੋ ਜਾਊਗਾ।
ਤੇ ਨਾਲੇ ਮੇਰੀ ਇੱਕ ਗੱਲ ਸੁਣ ਲਾ, ਅਮਨ ਆਇਆ ਇੱਥੇ?
ਅਮਨ ਤੁਹਾਨੂੰ ਪਤਾ ਹੀ ਆ, ਉਹ ਮਾੜਾ ਮੋਟਾ ਗੇੜਾ ਰੱਖਦਾ ਵਾ, ਠੀਕ ਆ।
ਉਹ ਤੇ ਆਪਣੇ ਨਾ ਕੱਪੜਿਆਂ ਨੂੰ ਕਿਤੇ ਕੁੜੀਏ ਦਾਗ ਨਹੀਂ ਲੱਗਣ ਦਿੰਦਾ, ਮਿੱਟੀ ਨਹੀਂ ਲੱਗਣ ਦਿੰਦਾ। ਤੇ ਮੇਰੀ ਗੱਲ ਸੁਣ ਲੈ ਇੱਕ ਸੋਨੂ, ਜੇ ਅਮਨ ਆਣ ਕੇ ਕੋਈ ਹਿਸਾਬ ਪੁੱਛੇ ਨਾ, ਉਹਨੂੰ ਆਪਣੇ ਨਾ ਮੰਡੀ ਦੇ ਹਿਸਾਬ ਬਾਰੇ ਦੱਸਣਾ ਕੁਛ ਨਹੀਂ। ਉਹਨੂੰ ਨਹੀਂ ਦੱਸਣਾ ਵੀ ਝਾੜ ਕਿੰਨਾ ਆਇਆ ਤੇ ਕਿੰਨਾ ਨਹੀਂ ਹੋਇਆ।
ਚਲੋ ਭਾਈ, ਮੈਂ ਕੀ ਗੱਲ ਕਰਨੀ, ਤੁਹਾਡੀ ਦੋਵਾਂ ਭਰਾਵਾਂ ਦੀ ਗੱਲਬਾਤ ਆ।
ਸਾਡੀ ਤੇ ਹੈਗੀ ਆ।
ਮੈਂ ਤਾਂ ਬੁਰਾ ਬਣ ਜਾਣਾ ਜੇ ਕੋਈ ਗੱਲ ਕੀਤੀ ਦੇ ਵਿੱਚ।
ਤੇ ਤੂੰ ਕਹਿ ਭਾਜੀ ਮੈਨੂੰ ਨਹੀਂ ਪਤਾ, ਵੱਡੇ ਭਾਈ ਨੂੰ ਪਤਾ ਵਾ ਵੀ ਝਾੜ ਐਤਕੀ ਘੱਟ ਹੀ ਹੋਇਆ ਵਾ। ਚੰਗਾ?
ਠੀਕ ਆ।
ਬਾਕੀ ਮੈਂ ਆਪੇ ਸਾਂਭ ਲੂੰਗਾ।
ਝਾੜ ਤੇ ਬਥੇਰਾ ਨਿਕਲਿਆ ਆਪਣਾ।
ਬਥੇਰਾ ਨਿਕਲਿਆ ਨਾ, ਤੈਨੂੰ ਤਾਂ ਮੈਨੂੰ ਪਤਾ ਨਾ। ਇਹ ਗੱਲ ਅਮਨ ਤੱਕ ਨਹੀਂ ਜਾਣੀ ਚਾਹੀਦੀ।
ਠੀਕ ਆ ਭਾਈ, ਉਹ ਤੁਹਾਡਾ ਘਰੇਲੂ ਮਸਲਾ ਹੋਊਗਾ।
ਹਾਂ।
ਠੀਕ ਹੈ ਭਾਈ।
ਤੈਨੂੰ ਮੈਂ ਸਮਝਾਤੀ ਗੱਲ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਠੀਕ ਹੈ ਭਾਈ, ਜਿੱਦਾਂ ਤੁਸੀਂ ਕਹਿ ਤਾ।
ਤੇ ਆਹ ਨਾ ਕੰਮ ਕਰਾ ਲਾ ਫਟਾਫਟ, ਤੇ ਮੈਂ ਦਫ਼ਤਰ 'ਚ ਬੈਠਾ ਈ।
ਤੁਸੀਂ ਕਹਿ ਤਾ ਤੇ ਹੋ ਗਿਆ।
ਬਸ ਕਰਾ ਕੇ ਮੈਨੂੰ ਦੱਸ ਦਈਂ।
ਠੀਕ ਹੈ ਭਾਈ।
ਨਾਲੇ ਉਹਨਾਂ ਨੂੰ ਫੋਨ ਕਰ ਦਈਂ, ਉਹ ਕਰਤਾਰ ਸਿੰਘ ਨੂੰ ਤੇ ਦੂਜੇ ਨੂੰ ਜਿਹਨੂੰ ਕਿਹਾ ਤੈਨੂੰ।
ਕੋਈ ਨਹੀਂ, ਕੀਤਾ ਭਾਈ ਫੋਨ, ਮੈਂ ਤੁਹਾਨੂੰ ਦੱਸਿਆ।
ਆ ਲੈ ਆਓ ਮਾਲ ਛੇਤੀ ਛੇਤੀ।
ਠੀਕ ਹੈ ਭਾਈ। ਇਹ ਹੁਣ ਪਤਾ ਨਹੀਂ ਕੀ ਕਰਦੇ ਫਿਰਦੇ ਈ। ਮੇਰੀ ਇੰਨੀ ਕਣਕ ਆ, ਮੇਰੀ ਇੰਨੀ ਕਣਕ ਆ। ਜੇ ਮੈਂ ਕੋਈ ਗੱਲ ਕੀਤੀ ਨਾ, ਇਹਨਾਂ ਦੋਵਾਂ ਭਰਾਵਾਂ ਨੇ ਜੁੰਡੋ ਜੁੰਡੀ ਹੋਣਾ ਈ। ਇਹ ਦੋਵਾਂ ਭਰਾਵਾਂ ਨਾਲ ਲੜਦਾ ਰਹੇ ਨਾ, ਤੇ ਬਾਜੀ ਮੇਰੇ ਵਰਗੇ ਨੇ ਮਾਰ ਜਾਣੀ ਕਿਤੇ।
ਚੱਲ, ਅੱਵਲ ਤੇ ਹਿੱਸਾ ਵੀ ਉਹਦਾ ਬਣਦਾ ਈ ਆ, ਇਹ ਵੱਡਾ ਜ਼ਿਆਦਾ ਚਾਤਰ ਬਣਦਾ। ਕੋਈ ਗੱਲ ਨਹੀਂ, ਹੁਣ ਤੇ ਇਹ ਗੱਲਾਂ ਕਰਦਾ ਨਾ, ਕਿਤੇ ਲੋੜ ਪੈਣ ਤੇ ਮੈਂ ਵੀ ਇਹਨੂੰ ਦੱਸੂਗਾ, ਮੈਂ ਵੀ ਇਹਨੂੰ ਦਾੜ੍ਹ ਥੱਲੇ ਰੱਖੂੰਗਾ ਆਪਣੀ। ਮੈਂ ਵੀ ਕਹਾ ਕਰੂੰਗੀ, ਇੰਨੀ ਕਣਕ ਮੇਰੇ ਵੱਲ ਸੁੱਟ ਕੇ, ਮੈਂ ਇਹ ਭਾਈ ਹੁਣਾਂ ਨੇ ਤੇ ਦੱਸ ਦੇਣਾ ਈ। ਠੀਕ ਆ, ਜਾ ਕੇ ਬਹਿ ਜਾ ਹੁਣ।
ਹਾਂਜੀ, ਚੌਧਰੀ ਸਾਹਿਬ।
ਹਾਂਜੀ ਮਹਾਰਾਜ, ਆਓ ਸਰਦਾਰ ਜੀ।
ਕੀ ਆ? ਹੋਰ ਸੁਣਾਓ, ਕਿੱਦਾਂ ਚੱਲ ਰਿਹਾ ਕੰਮ ਕਾਰ?
ਕੰਮ ਕਾਰ ਤੁਹਾਡੀ ਕਿਰਪਾ ਨਾਲ ਵਧੀਆ ਚੱਲੀ ਜਾ ਰਿਹਾ।
ਕਣਕ ਕੁਣਕ ਆਈ ਵਾਹਵਾ ਐਤਕੀ ਲੱਗਦਾ।
ਕਣਕ ਤੇ ਇਦਾਂ ਹੀ ਆ, ਤੁਹਾਡੇ ਸਾਹਮਣੇ ਹੀ ਆ।
ਨਹੀਂ, ਐਤਕੀ ਤੇ ਕਿਰਪਾ ਲੱਗਣ ਡਈ ਬਾਬਾ ਜੀ ਦੀ।
ਬਾਬਾ ਜੀ ਕਿਰਪਾ ਹੋਈ ਨਹੀਂ ਤੇ ਹੋ ਜੂਗੀ।
ਭਾਜੀ ਨਹੀਂ ਆਏ? ਮੈਂ
ਭਾਜੀ ਹੋ ਕੇ ਚਲ ਗਏ ਆ।
ਆਹੋ, ਹੈ ਨਹੀਂ, ਬੈਠੇ ਨਹੀਂ।
ਹਾਂ, ਹਾਂ।
ਤੇ ਕੀ ਹਿਸਾਬ ਕਿਤਾਬ ਦੱਸੋ ਮੈਨੂੰ ਵੀ ਮਾੜਾ ਜਿਹਾ।
ਹਿਸਾਬ ਕਿਤਾਬ ਕੋਈ ਹਾਲ ਨਹੀਂ ਯਾਰ, ਕਣਕ ਝਾੜ ਝੂੜ ਤੇ ਭਾਈ ਕਹਿੰਦੇ ਨਿਕਲਿਆ ਨਹੀਂ ਇੰਨਾ ਐਤਕੀ।
ਯਾਰ, ਮੈਂ ਤੇ ਸੁਣਿਆ ਐਤਕੀ ਝਾੜ ਹੀ ਬੜਾ ਆਇਆ, ਕਹਿੰਦੇ ਕਣਕ ਬਹੁਤ ਸੁੱਟੀ ਕਈ ਲੋਕਾਂ ਨੇ।
ਤੁਸੀਂ ਕਈ ਲੋਕਾਂ ਨੇ ਨਾ ਤੇ ਆਪਣਾ ਝਾੜ ਪਰ ਘੱਟ ਹੈ ਨਾ ਤੁਹਾਡਾ।
ਯਾਰ, ਮੈਨੂੰ ਲੱਗਦਾ ਤੁਸੀਂ ਮੈਨੂੰ ਪੂਰੀ ਗੱਲ ਦੱਸਣ ਨਹੀਂ ਡਏ ਸਹੀ ਤਰ੍ਹਾਂ।
ਉਹ ਭਾਜੀ, ਤੁਹਾਡੇ ਉਹ ਗੱਲ ਲੁਕਾ ਰੱਖਣਾ ਵਾ? ਕੋਈ ਝਾੜ ਝੂੜ ਨਹੀਂ ਇੰਨਾ ਨਿਕਲਿਆ, ਤੁਹਾਨੂੰ ਐਵੇਂ ਕਿਸੇ ਨੇ ਕਹਿ ਦਿੱਤਾ ਹੋਣਾ ਵਾ, ਤੁਹਾਨੂੰ ਭੁਲੇਖਾ ਆ ਗੱਲ ਦਾ।
ਮੇਰੀ ਗੱਲ ਸੁਣੋ।
ਹਾਂਜੀ।
ਜਿਹੜੀ ਗੱਲ ਹੈਗੀ ਨਾ, ਮੈਨੂੰ ਸੱਚ ਦੱਸੋ, ਕੋਈ ਨਹੀਂ, ਤੁਹਾਡਾ ਚਾਹ ਪਾਣੀ ਮੈਂ ਕਰ ਦਿਆ ਕਰੂੰਗਾ।
ਭਾਈ, ਚਾਹ ਪਾਣੀ ਦੀ ਗੱਲ, ਅਸੀਂ ਵੀ ਤੁਹਾਡੇ ਸਿਰੋਂ ਖਾਈ ਦਾ ਵਾ, ਅਸੀਂ ਤੁਹਾਨੂੰ ਕਾਹਦਾ ਝੂਠ ਬੋਲਣਾ?
ਚਲੋ, ਜਿਹੜਾ ਖਾਣਾ ਉਹ ਤੇ ਗੱਲ ਵੱਖਰੀ ਆ।
ਤੁਸੀਂ ਆਏ ਕਿਉਂ
ਲੋੜ ਹੁੰਦੀ ਨਿਆਣਿਆਂ ਨੂੰ, ਉਹਨਾਂ ਨੂੰ ਘਰ ਚਲੋ ਲੈ ਜਾਓ ਉਹਨਾਂ ਵਾਸਤੇ ਖਾਣ ਪੀਣ ਤੇ ਮੈਂ ਤੁਹਾਨੂੰ ਦੇ ਦੂੰਗਾ, ਦੱਸੋ।
ਉਹ ਤੇ ਕੋਈ ਗੱਲ ਨਹੀਂ, ਅੱਜ ਬੜੇ ਦਿਨਾਂ ਪਿੱਛੋਂ ਗੇੜਾ ਮਾਰਿਆ, ਕਿੱਧਰ ਮਾਰਿਆ ਗੇੜਾ?
ਉਹ ਮੈਂ ਇਧਰੋਂ ਲੰਘਣ ਡਿਆ, ਮੈਂ ਕਿਹਾ ਆ ਯਾਰ, ਨਾਲੇ ਹੁਣ ਮੈਂ ਵੀ, ਮੈਂ ਕਿਹਾ ਚੱਲ ਕੰਮ ਕਾਰ ਕਰ ਲਈਏ।
ਅੱਛਾ, ਅੱਛਾ।
ਕੱਲ੍ਹ ਨੂੰ ਵਿਆਹ ਵਿਊਹ ਵੀ ਕਰਾਉਣਾ ਵਾ ਕਿ ਨਹੀਂ?
ਆਹੋ, ਵਿਆਹ ਤੇ ਫਿਰ
ਨਾਲੇ ਭਾਈ ਦਾ ਵੀ ਹੱਥ ਸੌਖਾ ਹੋਊਗਾ, ਇਕੱਲੇ ਵਿਚਾਰੇ ਕਰਦੇ ਰਹਿੰਦੇ।
ਭਾਜੀ, ਇੱਕ ਗੱਲ ਆ, ਮੈਂ ਤੁਹਾਡੇ ਨਾਲ ਗੱਲ ਕਰਨ ਲੱਗਾ, ਤੁਹਾਡੇ ਤੋਂ ਨਾ ਕੋਈ ਲੁਕਾ ਨਹੀਂ ਰੱਖਣ ਨੂੰ ਜੀ ਕੀਤਾ, ਤੁਸੀਂ ਸਾਡੇ ਵੱਡੇ ਭਰਾ ਜੇ।
ਮੈਂ ਤਾਂਹੀਓ ਤੇ ਕਹਿਣਾ ਵਾ, ਦੱਸੋ ਜਿਹੜੀ ਗੱਲ ਹੈਗੀ।
ਵੀ ਭਾਈ ਮੇਰੇ ਨਾਲ ਗੱਲ ਕਰਦੇ ਸੀ ਉਹ ਕਿ ਭਾਈ ਨਾਲ ਗੱਲ ਨਾ ਕਰਿਓ ਵੀ ਝਾੜ ਇੰਨਾ ਨਿਕਲਿਆ ਵਾ, ਝਾੜ ਬਥੇਰਾ ਨਿਕਲਿਆ ਵਾ। ਤੇ ਭਾਜੀ ਕਹਿੰਦੇ ਸੀ ਵੀ ਇਹਨਾਂ ਥੋੜਾ ਪਰਦਾ ਰੱਖਣਾ ਵਾ, ਆਪਾਂ ਤੇਰਾ ਚਾਹ ਪਾਣੀ ਕਰ ਦਾਂਗੇ। ਹੁਣ ਮੈਂ ਕੀ ਕਹਿ ਸਕਦਾ ਵਾਂ?
ਚਲੋ ਕੋਈ ਗੱਲ ਨਹੀਂ, ਵਧੀਆ ਕੀਤਾ। ਕੋਈ ਗੱਲ ਨਹੀਂ, ਹੈ ਨਾ, ਜੇ ਜਾਓਗੇ ਨਾ ਤੇ ਜਾਣ ਲੱਗਿਆ ਫਿਰ ਮੇਰੇ ਕੋਲ ਲੈ ਜਾਇਓ ਥੋੜਾ, ਹੈਂ, ਤੇ ਵੀ ਇਦਾਂ ਦੀਆਂ ਗੱਲਾਂ ਮੈਨੂੰ ਦੱਸਦੇ ਰਿਹਾ ਕਰੋ।
ਕੋਈ ਗੱਲ ਨਹੀਂ, ਮੈਂ ਤੁਹਾਨੂੰ ਦੱਸ ਦੂੰਗਾ ਭਾਈ।
ਤੁਸੀਂ ਮੈਨੂੰ ਖੁਸ਼ ਕਰੋ ਤੇ ਮੈਂ ਤੁਹਾਨੂੰ ਖੁਸ਼ ਕਰਦਾ ਰਹੂੰ। ਠੀਕ ਹੈ?
ਹਾਂਜੀ, ਹਾਂਜੀ, ਕੋਈ ਗੱਲ ਨਹੀਂ, ਜਿੱਦਾਂ ਤੁਸੀਂ ਕਹੋਗੇ ਨਾ, ਉਦਾਂ ਹੋਊਗੀ। ਬਾਕੀ ਉਹਨਾਂ ਨਾਲ ਗੱਲ ਨਾ ਕਰਿਓ ਕਿ ਮੈਂ ਆਹ ਗੱਲ ਕੀਤੀ ਹੈ।
ਨਹੀਂ, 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 ਨਹੀਂ।
ਭਾਜੀ, ਮੈਂ ਤੇ ਫਿਰ ਚੋਰ ਬਣ ਗਿਆ ਨਾ ਫਿਰ। ਹਾਂਜੀ।
ਚੱਲ ਚੱਲਿਆ ਮੈਂ ਫਿਰ ਬਾਅਦ
ਨਾਲੇ ਮੈਨੂੰ ਕਹਿੰਦੇ ਸੀ ਉਹ ਕੰਮ ਕਾਰ ਤੇ ਕੋਈ ਕਰਦਾ ਨਹੀਂ ਆ ਤੇ ਉਹ ਕੱਪੜਿਆਂ ਨੂੰ ਘੱਟਾ ਨਹੀਂ ਲੱਗਣ ਦਿੰਦਾ ਤੇ ਹਿੱਸਾ ਪੂਰਾ ਮੰਗਦਾ ਆ।
ਹੁਣ ਆ ਗਿਆ, ਹੁਣ ਕੰਮ ਹੀ ਕਰਿਆ ਕਰਨਾ ਵਾ। ਮੈਂ ਮਾੜਾ ਜਿਹਾ ਚੱਲਿਆ ਕੰਮ ਤੇ ਮੈਂ ਕੰਮ ਤੋਂ ਆ ਕੇ ਵਾਪਸੀ ਤੇ ਫਿਰ ਹੋ ਕੇ ਜਾਊਂਗਾ।
ਚਲੋ ਠੀਕ ਹੈ, ਤੇ ਮੇਰਾ ਕੰਮ ਨਾ ਕਰ ਦਿਓ ਕਿ ਉਹਨਾਂ ਨੂੰ ਦੱਸ ਕੇ ਵੀ ਮੇਰਾ ਕੰਮ ਕਰਾ ਦਿਓ।
ਨਹੀਂ, ਜੇ ਭਾਈ ਆਉਣਗੇ ਫੋਨ ਕਰ ਦਿਓ ਮੈਨੂੰ।
ਠੀਕ ਆ ਭਾਜੀ।
ਲੈ, ਹੁਣ 10 ਬੋਰੀਆਂ ਇਹਨਾਂ ਕੋਲ ਲਿਆ ਕਰਾਂਗੇ ਤੇ 10 ਉਹਦੇ ਕੋਲ ਲਿਆ ਕਰਾਂਗੇ। ਇੱਧਰ ਦੀ ਆਪਾਂ ਉੱਧਰ ਕਰੀ ਜਾਣੀ ਆ ਤੇ ਇੱਧਰ ਦੀ ਕਣਕ ਉੱਧਰ ਕਰੀ ਜਾਣੀ ਆ। ਲੈ, ਇਹਨਾਂ ਨਾਲੋਂ ਜ਼ਿਆਦਾ ਪੈਸੇ ਤੇ ਆਪਾਂ ਕੋਲ ਹੋਇਆ ਕਰਨਗੇ ਤੇ ਕੋਈ ਟਾਈਮ ਆਊਗਾ, ਇਹ ਦੋਵੇਂ ਭਰਾ ਮੇਰੇ ਕੋਲ ਕੰਮ ਕਰਿਆ ਕਰਨਗੇ। ਅੱਜ ਮੈਂ ਇਹਨਾਂ ਕੋਲ ਕਰਦਾ ਵਾਂ, ਠੀਕ ਹੈ ਨਾ? ਆਹ ਤੇ ਪੇਚ ਨਾ ਦੋ ਚਾਰ ਜਿਹੜੇ, ਇਹ ਮੈਂ ਸਾਈਡ ਤੇ ਰੱਖ ਲੈਣੇ ਆ। ਇਹ ਕਣਕ ਮੈਂ ਸਾਈਡ ਤੇ ਲਾ ਦੇਣੀ ਆ। ਉਹਨੂੰ ਕਹਿਣਾ ਇੰਨੀ ਨਿਕਲੀ ਓ, ਉਹਨੂੰ ਕਹਿਣਾ ਇੰਨੀ ਨਿਕਲੀ ਆ, ਤੇ ਦੋਵਾਂ ਭਰਾਵਾਂ ਨਾਲ ਮੈਂ ਸਾਂਝ ਇਕੱਠੀ ਗੱਲ ਨਹੀਂ ਕਰਨੀ। ਦੋਵਾਂ ਤੇ ਮੈਂ ਰੱਖਣਾ ਪਰਦਾ, ਤੇ ਪਰਦੇ ਨਾਲ ਹੀ ਆਪਣਾ ਘਰ ਭਰੀ ਜਾਣਾ ਵਾ, ਇਹਨਾਂ ਦਾ ਖਾਲੀ ਕਰੀ ਜਾਣਾ ਵਾ।
ਚੱਲ, ਤੈਨੂੰ ਦਿੱਤਾ ਸਹੀ, ਟਾਈਮ ਨਾਲ ਤੇ ਨਿਆਣੀ ਨੇ ਦੇ ਦਿੱਤੇ, ਉਹਦੀ ਘਰ ਦੀ ਮਜਬੂਰੀ ਆ, ਕੋਈ ਗੱਲ ਨਹੀਂ, ਆਪੇ ਦੇ ਦੂੰ ਨਿਆਣੀ ਹੌਲੀ ਹੌਲੀ। ਇੰਨਾ ਵਾ, ਮੈਂ ਆਪਣਾ ਸੂਟ ਸਾਟ ਬਣਾ ਲੈਨੀ ਆ ਤੇ ਵਲੇਟ ਕੇ ਲੈਨੀ ਹੁਣ ਰੱਖ, ਇਹ ਨਾ ਹੋਵੇ ਕਿਤੇ ਉੱਤੇ ਵਿਮਲ ਆ ਜੇ, ਆਖੇ ਲਿਆ ਮਾਤਾ ਮੇਰੇ ਹੱਥ ਤੇ ਧਰ, ਲੈ ਕੇ ਗਾਂਹ ਜਾਵੇ। ਗੱਲਾਂ ਵੀ ਕਰਾਈਆਂ ਤੇ ਪੈਸੇ ਵੀ ਗਵਾਏ, ਫਾਇਦਾ ਤੇ ਮੈਨੂੰ ਕੱਖ ਵੀ ਨਾ ਫਿਰ ਹੋਇਆ। ਚੱਲ ਕੋਈ ਨਹੀਂ, ਉਹਨੂੰ ਕਿਹੜਾ ਪਤਾ ਲੱਗਣ ਡਿਆ।
ਮੰਮੀ ਜੀ।
ਕੀ ਗੱਲ ਹੈ?
ਦੇ ਗਈ ਕਿਰਾਇਆ?
ਦੇ ਗਈ ਆ।
ਕਿੱਥੇ ਰੱਖੇ ਜੇ?
ਰੱਖੇ ਮੈਂ ਆਪਣੇ ਕੋਲ ਹੀ ਆ। ਮੈਂ ਹੀ ਰੱਖੀ ਆ ਤੇ ਮੈਂ ਹੀ ਲੈਣਾ ਵਾ। ਤੁਸੀਂ ਨਾਲੇ ਮੈਨੂੰ ਗੱਲਾਂ ਕਰਦੇ ਤੇ ਨਾਲੇ ਮੈਨੂੰ ਕਿਰਾਏ ਪੁੱਛਦੇ ਜੇ।
ਮੰਮੀ ਜੀ, ਤੁਸੀਂ ਵੈਸੇ ਜ਼ਿਆਦਾ ਚਲਾਕ ਨਹੀਂ ਗੇ? ਰੋਟੀ ਪਾਣੀ ਮੈਂ ਬਣਾਵਾਂ, ਹੈਂ, ਉਹਦੇ ਕੱਪੜੇ ਮੈਂ ਧੋਵਾਂ, ਤੇ ਜੇ ਪੈਸੇ ਲੈਣ ਲੱਗੇ, ਉਹ ਮੈਂ ਰੱਖਣੇ ਆ ਤੇ ਮੈਂ ਲਿਆਂਦੀ। ਫਿਰ ਏਦਾਂ ਕਰੋ, ਉਹਦਾ ਕੰਮ ਵੀ ਆਪ ਹੀ ਕਰਿਆ ਕਰੋ।
ਨਹੀਂ, ਮੈਂ ਚਲਾਕ ਆ ਤੇ ਤੂੰ ਵੀ ਜਸੂਸ ਹੀ ਆ, ਤੂੰ ਮੇਰੇ ਮਗਰ ਹੀ ਲੱਗੀ ਫਿਰਦੀ, ਵੀ ਕੀ ਦੇ ਕੇ ਗਈ ਆ।
ਲੈ, ਘਰ 'ਚ ਮੈਂ ਹੁਣ ਤੁਰੀ ਫਿਰਦੀ ਆ ਤੇ ਮੈਂ ਦੱਸ ਹੁਣ ਅੱਖਾਂ ਥੋੜੀ ਬੰਦ ਕੀਤੀਆਂ ਵਾ। ਮੈਂ ਇੱਥੋਂ ਨਿਕਲ ਕੇ ਗਈ, ਮੈਂ ਉਦੋਂ ਹੀ ਗੈਸ ਕਰ ਲਿਆ ਕਿ ਇਹ ਪੈਸੇ ਦੇ ਕੇ ਗਈ ਹੋਣੀ ਮੰਮੀ ਨੂੰ।
ਨਹੀਂ ਭੈਣਾ, ਦੇ ਕੇ ਚੱਲ ਗਈ ਆ, ਥੋੜੇ ਹੀ ਦੇ ਕੇ ਗਈ ਆ, ਆਪੇ ਦੇ ਦੂਗੀ ਜਦੋਂ ਮਿਲਣਗੇ। ਪਰ ਹੁਣ ਮੈਂ ਤੁਹਾਨੂੰ ਨਹੀਂ ਦੇਣੇ। ਮੈਂ ਤੇ ਆਵੇ ਵੇਖੀ, ਮੈਂ ਤੇ ਪਤਲੇ ਪਤਲੇ ਸੂਟ, ਤੁਸੀਂ ਤੇ ਵੇਖਾ ਕਿੱਡੇ ਸੋਹਣੇ ਸੋਹਣੇ ਆਪ ਪਾਉਂਦੀਆਂ ਜੇ। ਕਦੀ ਆਂਦੀਆਂ ਪੇਕਿਆਂ ਲੈ ਤੇ ਬਣਾਉਂਦੀਆਂ ਤੇ ਤੁਸੀਂ ਆਪ ਹੀ ਜੇ। ਮੈਨੂੰ ਤੇ ਨਹੀਂ ਨਾ ਕਦੀ ਕੁਛ ਲਿਆ ਕੇ ਦਿੱਤਾ।
ਮੰਮੀ ਜੀ, ਬਸ ਕਰੋ, ਐਵੇਂ ਨਾ ਹੁਣ ਤੁਸੀਂ ਬੋਲੀ ਜਾਓ, ਜਿੰਨਾ ਮੈਂ ਚੁੱਪ ਕੀਤੀ ਆ। ਮੈਂ ਕਿੱਦਣ ਆਪਣੇ ਪੇਕਿਆਂ ਦਾ ਨਾਂ ਕੀਤਾ ਵਾ? ਜਿਹੜੀ ਚੀਜ਼ ਉਹਨਾਂ ਨੇ ਦਿੱਤੀ, ਉਹ ਦਿੱਤੀ ਆ। ਜਿਹੜੀ ਚੀਜ਼ ਮੈਂ ਆਪ ਬਣਾਈ, ਮੈਂ ਆਪ ਕਹਿੰਨੀ ਮੈਂ ਬਣਾਈ ਆ।
ਤੇ ਪਰ ਮੈਂ ਵੀ ਲੈਣੇ ਆ ਨਾ, ਮੈਂ ਵੀ ਆਪਣੀ ਮਰਜ਼ੀ ਦੇ ਲੈ ਕੇ ਆਉਂਗੀ। ਬਥੇਰਾ ਤੈਨੂੰ ਕਹਿ ਲਿਆ, ਤੂੰ ਨਹੀਂ ਲਿਆ ਕੇ ਦਿੱਤੇ, ਹੁਣ ਮੈਂ ਇਹਨਾਂ ਦੇ ਹੀ ਬਣਾਉਣੇ ਫਿਰ।
ਤੇ ਮੈਂ ਕਿੱਥੋਂ ਲਿਆਦਾ? ਆਪ ਤਾਂ ਤੁਸੀਂ ਹੁਣ ਫੜ ਕੇ ਰੱਖ ਲਏ ਆ, ਲੈ ਆਓਗੇ। ਮੈਂ ਕਿੱਥੋਂ ਲਿਆਦਾ? ਮੈਂ ਤਾਂ ਤੁਹਾਡਾ ਪੁੱਤ ਪੈਸੇ ਦਊਗਾ ਤੇ ਫੇਰ ਹੀ ਲਿਆਉਂਗੀ ਨਾ।
ਤੇ ਦਿੰਦਾ ਤੇ ਹੈਗੇ ਆ,
ਜੌਬ ਤੇ ਮੈਂ ਕਰਦੀ ਨਹੀਂ ਆ ਕਿ ਮੈਂ 50,000 ਦੀ ਕਰਦੀ ਆ, ਜਦੋਂ ਤੁਹਾਨੂੰ ਵੀ ਤੇ ਆਪਣੇ ਆਪ ਨੂੰ ਲੀੜੇ ਕੱਪੜੇ ਬਣਾ ਲਾਂ।
ਨਹੀਂ, ਤੈਨੂੰ ਦਿੰਦਾ ਤਾਂ ਹੈ, ਤੂੰ ਤਾਂ ਹੀ ਲਿਆਉਣੀ ਆ ਨਾ। ਮੈਨੂੰ ਤਾਂ ਨਹੀਂ ਨਾ ਕਿਹਾ ਵੀ ਚੱਲ ਮੰਮੀ ਚੱਲੀਏ ਬਾਜ਼ਾਰ ਆ ਤੈਨੂੰ ਲੈ ਦਾਂ। ਹੁਣ ਜੇ ਤੂੰ ਮੈਨੂੰ ਦਿੱਤੇ ਹੁੰਦੇ ਤੇ ਮੈਂ ਇੱਥੋਂ ਤੈਨੂੰ ਕੁਛ ਦੇ ਦਿੰਦੀ ਵੀ ਲੈ ਹੜ ਆਪਾਂ ਰਲ ਮਿਲ ਕੇ ਦੋਵੇਂ ਜਣੀਆਂ ਬਣਾ ਲਈਏ। ਤੂੰ ਤਾਂ ਸਿੱਧੀ ਲੜਨ ਹੀ ਤੁਰ ਪਈ ਨੀ।
ਕੋਈ ਨਹੀਂ ਮੰਮੀ, ਆਹ ਤੁਸੀਂ ਰੱਖੋ ਘੁੱਟ ਕੇ, ਤੇ ਕੱਲ ਨੂੰ ਨਾ ਉਹਦਾ ਕੰਮ ਸਾਰਾ ਤੁਸੀਂ ਕਰਨਾ ਜੇ। ਉਹਨੂੰ ਰੋਟੀ ਬਣਾ ਕੇ ਦੇਣੀ, ਉਹਦੇ ਕੱਪੜੇ ਧੋਣੇ, ਉਹਦਾ ਕਮਰਾ ਸਾਫ਼ ਕਰਨਾ, ਜੋ ਵੀ ਕਰਨਾ ਉਹ ਤੁਸੀਂ ਕਰਨਾ ਜੇ। ਬਸ ਮੈਂ ਕੁਛ ਨਹੀਂ ਕਰਨਾ।
ਨਹੀਂ, ਕੁੜੀ ਸਿਆਣੀ ਭੈਣਾ, ਉਹ ਆ ਨਾਲ ਕਰਾਉਂਦੀ ਤੇਰੇ, ਆਂਦੀ ਮੈਂ ਆਂਟੀ ਆਣ ਕੇ ਫੁਲਕੇ ਵੀ ਲਾ ਦੂੰ, ਸਬਜ਼ੀ ਨੂੰ ਤੜਕਾ ਲਾ ਦੂੰਗੀ। ਕੁੜੀ ਸਿਆਣੀ, ਉਹਨੇ ਸਭ ਕੁਝ ਤੇਰੇ ਨਾਲ ਕਰਾ ਦੇਣਾ, ਐਡੀ ਨਹੀਂ ਗੀ ਉਹ ਹੈਗੀ। ਕੋਈ ਗੱਲ ਨਹੀਂ, ਜੇ ਥੋੜੇ ਤੇ ਥੋੜੇ ਦੇ ਦਿੱਤੇ।
ਆਪੇ ਫੇਰ ਦੇ ਦੂ ਜਿੱਦਣ ਤਨਖਾਹ ਮਿਲੂ।
ਮੈਨੂੰ ਕੀ ਮਤਲਬ, ਭਾਵੇਂ ਥੋੜੇ ਦੇਵੇ, ਭਾਵੇਂ ਜ਼ਿਆਦੇ ਦੇਵੇ, ਰੱਖਣੇ ਤੇ ਤੁਸੀਂ ਆ ਨਾ, ਮੈਨੂੰ ਕਿਹੜਾ ਫੜਾ ਦੇਣੇ ਆ ਕਿ ਲੈ ਫੜ 2000 ਤੂੰ ਵੀ ਰੱਖ ਲਾ।
ਚੱਲ ਭੈਣਾ, ਤੇਰਾ ਤੇ ਬੋਲਣ ਦਾ ਹੀ ਆ ਬਸ, ਤੂੰ ਬਥੇਰੀ ਚਲਾਕ ਹੋ ਗਈ। ਜਾ, ਜਾ ਕੇ ਚਾਹ ਚੂ ਬਣਾ, ਕੰਮ ਆਪਣਾ ਕਰਿਆ ਕਰ। ਤੇਰਾ ਪੈਸਿਆਂ ਵੱਲ ਹੀ ਧਿਆਨ ਰਹਿੰਦਾ 24 ਘੰਟੇ, ਕੀ ਦਿੱਤਾ, ਕੀ ਦਿੱਤਾ ਮਾਤਾ ਨੂੰ। ਕਿਤੇ ਗਿਰਝਾਂ ਵਾਂਗੂ ਕਿਤੇ ਉਹਦੇ ਐਡੇ ਐਡੇ ਡੇਲੇ ਆ, ਕਿਤੇ ਦੂਰੋਂ ਹੀ ਵੇਖ ਲੈਂਦੀ ਵੀ ਮੰਮੀ ਕੀ ਕਰਨ ਡਈ ਤੇ ਕੀ ਕੋਈ ਫੜਾ ਕੇ ਜਾਂਦਾ। ਭੈਣਾ, ਇਹਨਾਂ ਨਾਲ ਤੇ ਕੋਈ ਵਾਹ ਨਹੀਂ, ਬਹੁਤ ਜ਼ਿਆਦੀ ਚਲਾਕ ਹੋ ਗਈ ਆ ਇਹ। ਮੈਂ ਕਿਉਂ ਦਵਾਂ ਤੈਨੂੰ? ਮੈਡਮ ਕਿਹੜਾ ਕੁਛ ਦਿੰਨੀ ਆ। ਚੱਲ ਆਪਣਾ ਕੰਮ ਕਰ ਰਮਾਨ ਨਾਲ।
ਆ ਲੋ ਚਾਹ।
ਲਿਆ, ਇੰਨਾ ਕੁ ਟਾਈਮ ਲਾਤਾ ਈ ਚਾਹ ਲਿਆਉਣ ਨੂੰ ਵੀ। ਉਹਨੇ ਕੀ ਕਰਦੀ ਰਹਿੰਦੀ ਹੈ?
ਟਾਈਮ ਕੀ ਲਾਤਾ ਵਾ? ਮੈਂ ਤੇ ਗਈ ਸੀ ਚਾਹ ਬਣਾਉਣ ਤੇ ਉੱਥੋਂ ਕੁੜੀ ਤੁਰੀ ਆਉਣ ਡਈ ਸੀ ਮੰਮੀ ਕੋ। ਤੇ ਤੁਹਾਨੂੰ ਪਤਾ ਮੰਮੀ ਨੂੰ ਪੈਸੇ ਦੇ ਗਈ ਆ ਤੇ ਮੰਮੀ ਨੇ ਦਬਾ ਦਬ ਚੁੰਨੀ 'ਚ ਬੰਨ੍ਹ ਕੇ ਤੇ ਘੁੱਟ ਲਏ ਆ।
ਤੇ ਕਾਹਦੇ ਪੈਸੇ ਫੜਾਤੇ ਉਹਨੇ ਉਹਨੂੰ?
ਕਮਰੇ ਦੇ 3000 ਰੁਪਈਆ।
ਕਮਰੇ ਦਾ 3000 ਦਿੱਤਾ ਵਾ? ਯਾਰ, ਮੰਮੀ ਤੇ ਕਹਿੰਦੇ ਸੀ ਉਹਨੇ 5000 ਰੁਪਈਆ ਦੇਣਾ ਵਾ, 3000 ਕਾਹਦੇ ਲਈ ਦਿੱਤਾ ਉਹਨੇ?
ਪਤਾ ਨਹੀਂ, ਉਹ ਆਪਣੀ ਕੋਈ ਪ੍ਰੋਬਲਮ ਦੱਸਣ ਡਈ ਸੀ ਘਰ ਦੀ ਕਿ ਭਰਾ ਦੀ ਵੀ ਕੋਈ ਸਟੱਡੀ ਕਰਾਉਣੀ ਆ, ਉਹਦੀ ਵੀ ਸਿਰ ਤੇ
ਯਾਰ, ਮੇਰੀ ਗੱਲ ਸੁਣ, ਮੰਮੀ ਨੂੰ ਸਮਝਾ ਦੇ, ਆਪਾਂ ਲੋਕਾਂ ਦੀਆਂ ਪ੍ਰੋਬਲਮਾਂ ਨਹੀਂ ਵੇਖਣੀਆਂ, ਅਸੀਂ ਆਪਣਾ ਵੇਖਣਾ। ਜੇ ਤੇ ਉਹ 5000 ਕੁੜੀ ਦਿੰਦੀ ਆ ਨਾ ਤੇ ਠੀਕ ਆ, ਨਹੀਂ ਤੇ ਇੱਕ ਅੱਧਾ ਮਹੀਨਾ ਵੇਖੋ ਤੇ ਕੱਢ ਦੋ ਕੁੜੀ ਨੂੰ ਬਾਹਰ।
ਸਾਡੀ ਨਹੀਂ ਚੱਲਣੀ ਉੱਥੇ।
3000 ਚ ਨਹੀਂ ਰੱਖਣਾ ਇਹ।
ਉਹ ਮੰਮੀ ਦੀ ਚੱਲਣੀ ਆ।
ਐਵੇਂ ਮੰਮੀ ਦੀ ਚੱਲਣੀ ਏ? 3000 ਰੁਪਈਆ ਨਾਲ ਮੈਂ ਸਾਰਾ ਉਹਨੂੰ ਘਰ ਦੇ ਦਈਏ ਨਾਲ।
ਉਦਣ ਕਿਹਾ ਸੀ ਮੈਂ ਵੀ ਮੰਮੀ ਨੂੰ ਆਹ ਗੱਲ, ਤੇ ਮੰਮੀ ਕਹਿੰਦੀ ਮੇਰਾ ਘਰ ਆ, ਮੈਂ ਜੋ ਮਰਜ਼ੀ ਕਰਾਂ।
ਕਰ ਲੂੰਗਾ ਗੱਲ ਮੈਂ ਮੰਮੀ ਨਾਲ ਵੀ ਤੇਰੀ ਨਾਲ।
ਤੇ ਨਾਲੇ ਮੇਰੀ ਇੱਕ ਗੱਲ ਦੱਸੋ ਕਿ ਮੰਮੀ ਕਿਹੜੇ ਹਿਸਾਬ ਨਾਲ ਉਹਨਾਂ ਨੇ ਪੈਸੇ 3000 ਰੁਪਈਆ ਰੱਖ ਕੇ ਘੁੱਟ ਕੇ ਬਹਿ ਗਏ ਆ? ਹੈਂ, ਸਾਰਾ ਖਰਚਾ ਇੱਥੇ, ਕੰਮ ਮੈਂ ਕਰਦੀ ਉਹਦਾ, ਕਮਰੇ ਦੀ ਸਫਾਈ ਮੈਂ ਕਰਦੀ, ਕੱਪੜੇ ਮੈਂ ਧੋਨੀ ਆ, ਰੋਟੀ ਤੱਕ ਮੈਂ ਪਕਾ ਕੇ ਦਿੰਨੀ ਆ।
ਯਾਰ, ਤੂੰ ਇੰਨਾ ਕਲਪਦੀ ਕਿਉਂ ਆ? ਫੇਰ ਕੀ ਆ ਜੇ ਮੰਮੀ ਨੇ 3000 ਰੁਪਈਆ ਰੱਖ ਲਿਆ? 3000 ਰੁਪਈਆ ਬਹੁਤ ਚੀਜ਼ ਹੁੰਦੀ ਹੈ? ਸਾਰਾ ਕੁਝ ਤਾਂ ਉਹਨੇ ਵੇਖ ਸਾਨੂੰ ਫੜਾਇਆ ਹੈ। ਕਾਰੋਬਾਰ ਸਾਰਾ ਮੇਰੇ ਕੋਲ, ਪੈਨਸ਼ਨ ਤੱਕ ਮੇਰੇ ਕੋਲ ਹੈ, ਸਾਰਾ ਕੁਝ ਮੈਂ ਕਰਨ ਡਿਆ ਵਾਂ। ਤੇ ਜੇ 3000 ਰੁਪਈਆ ਅਗਲੀ ਰੱਖ ਵੀ ਲੈਂਦੀ ਆ, ਤੇ 3000 ਨਾਲ ਆਂਦਾ ਕੀ, ਪਹਿਲੇ ਦੱਸ ਮੈਨੂੰ? ਆਂਦਾ ਕੁਝ?
ਨਹੀਂ, ਜੇ ਸਾਰਾ ਕੁਝ ਤੁਹਾਡੇ ਕੋਲ, ਆਪਣਾ ਤੁਸੀਂ ਕੀ ਬਣਾਇਆ ਜੇ? ਕਿਹੜੀ ਚੀਜ਼ ਇੱਥੇ ਵੱਧ ਬਣਾਈ ਆ ਕਿ ਮੈਂ ਕਵਾਂ ਕਿ ਆਹੋ ਮਾਹੀ ਬੜੀ ਬਣਾ ਲਈ ਆ ਕੋਈ ਤੇ ਰਹਿ ਗਈ ਆ? ਬਾਕੀ ਹੈਗਾ ਤੇ ਸਾਰਾ ਕੁਝ ਇਕੱਠਾ ਹੀ ਆ ਨਾ।
ਉਹ ਯਾਰ, ਇਕੱਠਾ ਤੇ ਹੈਗਾ, ਪਰ ਪਰਿਵਾਰ ਤੇ ਵਧੀਆ ਚੱਲਣ ਡਿਆ ਨਾ, ਫਿਰ ਕੀ ਆ ਦੱਸ ਮੈਨੂੰ? ਖਰਚ ਤੇ ਕਰਨ ਹੀ ਡਏ ਆ ਨਾ ਆਪਾਂ ਆਪਣੀ ਮਰਜ਼ੀ ਨਾਲ।
ਤੁਸੀਂ ਵੀ ਆਪਣੀ ਮਾਂ ਦੀ ਬੋਲੀ ਬੋਲਿਆ ਕਰੋ।
ਯਾਰ, ਇਹ ਚ ਮਾਂ ਦੀ ਬੋਲੀ ਨਾ, 2,500-3,000 ਰੁਪਏ ਨਾਲ ਅੱਜ ਕੱਲ੍ਹ ਆਂਦਾ ਕੀ ਆ ਦੱਸ ਮੈਨੂੰ?
ਕੋਈ ਵੀ ਨਹੀਂ ਮੇਰੇ ਵੱਲ ਹੈਗਾ।
ਸਬਜ਼ੀ ਨਹੀਂ ਪੂਰੀ ਪੈਂਦੀ।
ਤੇ ਮਾਤਾ ਨੇ ਕੀ ਕਰਨਾ ਵਾ 2,500-3,000 ਰੁਪਏ, ਮੈਨੂੰ ਦੱਸਿਓ? ਐਵੇਂ ਉੱਥੇ ਭੱਸ ਕੇ ਖਾ ਕੇ ਬਿਮਾਰ ਹੋ ਮੁੜ ਕੇ ਦਵਾਈਆਂ ਦੇ ਪੈਸੇ ਕਿਹਨੇ ਲਾਉਣੇ?
ਜਾ ਯਾਰ। ਤੇ ਉਹ ਤੇ ਕਹਿਣ ਡਿਆ ਕਿਤੇ ਉਹਨੂੰ ਦਵਾਈ ਦੀ ਲੋੜ ਪੈ ਜੇ ਤੇ ਕੋਈ ਆਪਣੇ ਕੋਲੋਂ ਲਿਆਊਗੀ ਤੇ ਸਹੀ ਨਾ, ਸਾਡੇ ਕੋਲ ਤਾਂ ਨਾ ਮੰਗੂਗੀ। ਫਿਰ ਉਹਨੂੰ ਕਹਿ ਦਾਂਗੇ ਨਾ, ਉਹ ਜਿਹੜਾ 3000 ਰੁਪਈਆ ਆਂਦਾ, ਉਹ ਚੋਂ ਲਿਆ ਦਵਾਈ।
ਮੰਮੀ ਦੱਸਾਂ ਕਿ ਚਟੋਰੀ ਬੜੀ ਜੇ। ਅੱਜ ਵੀ ਉਹਨੂੰ ਆਖਣ ਡਈ, ਅੰਬ ਲੈ ਕੇ ਆਈਂ। ਤੁਹਾਨੂੰ ਪਤਾ ਕਿੰਨੇ ਰੁਪਏ ਕਿਲੋ ਅੰਬ ਆ? 100 ਰੁਪਏ ਕਿਲੋ ਅੰਬ ਆ।
ਅੰਬ ਤੇ ਉਹਨੇ ਉਹਦੇ ਪੱਲਿਓਂ ਖਾਣੇ, ਉਹਨੇ ਕੋਲੋਂ ਲੈਣੇ?
ਉਹਦੇ ਪੱਲਿਓਂ ਨਹੀਂ ਖਾਣੇ। ਕਹਿੰਦੀ ਸੀ, ਪੁੱਤ ਲੈ ਆਵੀਂ, ਮੈਂ ਪੈਸੇ ਦੇ ਦੂੰਗੀ ਜਦੋਂ ਆਏਂਗੀ ਤੂੰ ਟੁੱਟੇ।
ਤੂੰ ਖਰਚੀ ਜਾਣ ਦੇ, ਕੋਈ ਗੱਲ ਨਹੀਂ, ਸਾਨੂੰ ਨਹੀਂ ਮਤਲਬ ਹੈਗਾ ਕੋਈ ਵੀ।
ਤੇ ਉਹ ਕੀ ਫਾਇਦਾ ਹੋਇਆ? ਖਾ ਪੀ ਕੇ ਤੇ ਰੱਜ ਕੇ ਤੇ ਬਿਮਾਰ ਹੋ ਜੂਗੀ ਤੇ ਮੁੜ ਕੇ ਇੱਧਰ ਆ ਜੂਗੀ, ਮੁੜ ਕੇ ਅੱਧੇ ਪੈਸੇ ਲੱਗਣਗੇ।
ਦਵਾਈ ਵੀ ਆਪੇ ਲਿਆਊਗੀ। ਕੋਈ ਗੱਲ ਨਹੀਂ, ਆਪੇ ਦਵਾਈ ਲਿਆਊਗੀ, ਕਿੰਨੇ ਕੁ ਖਾ ਲੂਗੀ?
ਜੇ ਉਹ ਨਾ ਹੋਣਗੇ ਉਹਦੇ ਕੋਲ ਪੈਸੇ ਤੇ ਕੀ ਕਹੋਗੇ ਕਿ ਅਸੀਂ ਨੀ ਮੰਮੀ ਤੈਨੂੰ ਦਵਾਈ ਦੇਣੀ? ਤੁਹਾਨੂੰ ਦਵਾਈ ਲੈ ਕੇ ਦੇਣੀ ਹੀ ਪੈਣੀ ਫਿਰ ਵੀ।
ਉਹ ਕਿਹੜਾ ਵੀ ਇੱਕੋ ਮਹੀਨਾ ਹੀ ਉਹਨੇ 3000 ਦੇਣਾ ਵਾ? ਹਰ ਮਹੀਨੇ 3000 ਆਣਾ ਵਾ। ਅਗਲੇ ਮਹੀਨੇ ਜਿਹੜਾ ਆਊਗਾ, ਉਹਦੀ ਦਵਾਈ ਨਾ ਲਿਆਂਦੀ ਜਾਊਗੀ ਫਿਰ ਉਹਦੇ ਕੋਲ, ਜਾਂ ਐਡਵਾਂਸ ਫੜ ਲੂਗੀ ਫਿਰ ਉਹਦੇ ਕੋਲ। ਇਹ 'ਚ ਕਿਹੜੀ ਗੱਲ ਹੈ?
ਤੁਸੀਂ ਨਹੀਂ ਕਹਿਣਾ ਕਿ ਮੰਮੀ ਨੂੰ ਇਹਨੂੰ ਵੀ ਦੇਵੇ ਪੈਸੇ ਥੋੜੇ
ਉਹ ਯਾਰ, ਕੁਛ ਨਹੀਂ ਹੁੰਦਾ, ਕੋਈ ਗੱਲ ਨਹੀਂ। 3000 ਚ ਮੈਂ ਤੈਨੂੰ ਕੀ ਦਵਾਵਾਂ ਤੇ ਉਹਨੂੰ ਕੀ ਰਖਾਵਾਂ?
ਲਿਆਓ ਫਿਰ, ਤੁਸੀਂ ਦੇ ਦਿਓ ਮੈਨੂੰ ਥੋੜੇ ਬਹੁਤ। ਮੈਨੂੰ ਲੱਗਦਾ ਤੇਰਾ ਨਾ ਦਿਮਾਗ ਦਮੂਗ ਨਹੀਂ ਕੰਮ ਕਰਦਾ।
ਕੀ ਦਿਮਾਗ ਨਹੀਂ ਕੰਮ ਕਰਦਾ? ਮਤਲਬ ਕੀ ਤੇਰਾ ਕਹਿਣ ਦਾ?
ਕਹਿਣ ਦਾ ਕੀ ਮਤਲਬ ਹੈ? ਹੁਣ ਜਿਹੜੀ ਉਹ ਰੋਟੀ ਪਾਣੀ ਖਾਂਦੀ ਆ, ਭਾਵੇਂ ਇੱਕ ਜੀ ਹੋ ਭਾਵੇਂ ਦੋ ਜੀ ਹੋਣ, ਰੋਟੀ ਪਾਣੀ ਤੇ ਉਹੀ ਬਣਨੀ ਆ ਨਾ। ਉਹ ਨਹੀਂ ਖਰਚਾ? ਬੱਤੀ ਜਗਾਉਂਦੀ ਆ, ਬਿੱਲ ਆਉਂਦਾ ਵਾ, ਪਾਣੀ ਦਾ ਬਿੱਲ ਆਉਂਦਾ, ਉਹ ਨਹੀਂ ਖਰਚਾ? ਉਹ ਕਿੰਨੇ ਤਾਰਨਾ? ਉਹ ਤੇ ਤੁਸੀਂ ਤਾਰਨਾ ਵਾ ਨਾ। ਉਹ ਮਾਤਾ ਨੇ ਤੇ ਨਹੀਂ 3000 ਚੋਂ ਤਾਰ ਦੇਣਾ।
ਯਾਰ, ਕੁੜੀ ਕੀ ਖਾ ਜੂਗੀ, ਦੱਸ ਮੈਨੂੰ, ਕਿੰਨਾ ਕੁ ਖਾ ਜੂਗੀ? ਹੈਂ? ਜੇ ਚਾਰ ਰੋਟੀਆਂ ਪੱਕਦੀਆਂ ਤੇ ਇੱਕ ਉਹ ਵੀ ਖਾ ਲੈਂਦੀ ਆ, ਕੀ ਫਰਕ ਪੈ ਜਾਂਦਾ ਉੱਥੇ?
ਇੱਕ ਰੋਟੀ ਨਹੀਂ ਖਾਂਦੀ, ਚਾਰ ਚਾਰ ਪੰਜ ਪੰਜ ਰੋਟੀਆਂ ਖਾਂਦੀ ਉਹ।
ਓ ਯਾਰ, ਕੁਛ ਨਹੀਂ ਹੁੰਦਾ, ਦੱਸ।
ਕਿਲੋ ਆਟਾ ਇੱਕ ਦਿਨ ਦਾ ਉਹਦੀ ਚਾਹੀਦਾ ਵਾ।
ਉਹ ਇਹ ਗੱਲਾਂ ਨਾ ਸੋਚਿਆ ਕਰ, ਇਹ ਗੱਲ ਸੋਚ ਵੀ ਜੋ ਕੁਛ ਹੈਗਾ ਵਾ, ਹੈਗਾ ਤਾਂ ਮਾਤਾ ਦਾ ਹੀ ਆ ਨਾ। ਹੈਂ? ਅਸੀਂ ਉੱਤੋਂ ਲਿਆਂਦਾ ਕਿਤੇ, ਪਿੱਛੋਂ ਲਿਆਂਦਾ ਕਿਤੇ? ਸਾਰਾ ਕੁਝ ਹੈਗਾ ਤਾਂ ਮਾਤਾ ਦਾ ਹੀ ਆ। ਪੈਨਸ਼ਨ ਤੱਕ ਮਾਤਾ ਦੀ ਆ।
ਕੀ ਪੈਨਸ਼ਨ ਤੱਕ? ਜਿਹੜਾ ਉੱਥੇ ਇੰਨਾ ਕੰਮ ਕਰਦੇ ਜੇ, ਦਿਨ ਰਾਤ ਰੁਲਦੇ ਜੇ, ਉਹ ਆਪ ਹੀ ਮਿਹਨਤ ਕਰਦੇ ਜੇ ਨਾ। ਉਹ ਮਾਤਾ ਤਾਂ ਨਹੀਂ ਕਰਨ ਜਾਂਦੀ ਉੱਥੇ।
ਫੇਰ ਕੀ ਆ ਕਰਦਾ ਵਾ, ਦੱਸ ਮੈਨੂੰ? ਪਰਿਵਾਰ ਵੀ ਤੇ ਅਸੀਂ ਆਪਣਾ ਹੀ ਚਲਾਉਂਦੇ ਆ, ਫਿਰ ਕੀ ਆ? ਇੰਨਾ ਨਹੀਂ ਕਰੀ ਜਾਈਦਾ ਹੁੰਦਾ ਬਹੁਤਾ ਵੀ।
ਤੁਹਾਨੂੰ ਤਾਂ ਸਮਝਾਉਣ ਦਾ ਕੋਈ ਫਾਇਦਾ ਹੀ ਨਹੀਂ ਹੈਗਾ।
ਆ ਫੜ ਕੱਪ ਵੀ ਲੈ ਜਾ, ਐਵੇਂ ਚੜ ਚੜ ਕਰਦੀ ਰਹਿੰਦੀ। ਜਨਾਨੀਆਂ ਨੂੰ ਤਾਂ ਸਮਝਾ ਹੀ ਨਹੀਂ ਸਕਦਾ ਕੋਈ। ਪਤਾ ਨਹੀਂ ਕੀ ਐਵੇਂ ਰੌਲਾ ਪਾਈ ਜਾਂਦੀਆਂ ਵਾ, ਮਾਤਾ ਉਹ ਖਾ ਗਈ, ਮਾਤਾ ਉਹ ਖਾ ਗਈ। ਮੈਨੂੰ ਤਾਂ ਸਮਝ ਨਹੀਂ ਲੱਗਦੀ ਇਹਨਾਂ ਦੀ ਵੀ ਕਿੰਨਾ ਕੁ ਖਾ ਜੂਗੀ ਕਿਤੇ ਉਹ। ਵਾਕਈ ਹੁੰਦੀਆਂ ਪਾਗਲ ਹੀ ਆ ਜਨਾਨੀਆਂ। ਇਹਨਾਂ ਨੂੰ ਕੀ ਪਤਾ ਕਿ ਮੈਂ ਬਾਹਰ ਕੀ ਕਰਦਾ ਫਿਰਦਾ ਵਾਂ। ਇਹ ਸਮਝਦੇ ਕਿਤੇ ਐਵੇਂ ਹੀ ਤੁਰਿਆ ਫਿਰਦਾ ਵਾਂ। ਮੈਂ ਐਵੇਂ ਨਹੀਂ ਤੁਰਿਆ ਫਿਰਦਾ, ਆਪਣਾ ਸਭ ਕੁਝ ਨਾ ਬਣਾ ਲੂੰਗਾ, ਚਿੰਤਾ ਨਾ ਲਾਵੇ ਕਿਤੇ। ਪਰ ਸਾਰੀਆਂ ਗੱਲਾਂ ਨਾ ਜਨਾਨੀਆਂ ਨੂੰ ਵੀ ਨਹੀਂ ਦੱਸਿਆ ਜਾਂਦੀਆਂ। ਇਹਨਾਂ ਦੇ ਢਿੱਡ 'ਚ ਗੱਲ ਤੇ ਕੋਈ ਰਹਿੰਦੀ ਨਹੀਂ, ਝੱਟ ਇਹਨਾਂ ਨੇ ਜਾ ਕੇ ਬਾਹਰ ਕਰ ਦੇਣੀ ਆ। ਇਸੇ ਕਰਕੇ ਮੈਂ ਗੱਲ ਹੀ ਕੋਈ ਨਹੀਂ ਕਰਦਾ ਨਾ, ਰਹਿਣ ਦੇ, ਕੁੜਕੁੜ ਕਰਦੀ, ਕੋਈ ਨਹੀਂ।
ਹੈਲੋ, ਆ ਜਾ ਯਾਰ, ਕਿੱਥੇ ਰਹਿ ਗਈ ਆਂ? ਯਾਰ, ਕਦੋਂ ਤੈਨੂੰ ਫੋਨ ਕਰਦਾ, ਤੂੰ ਫੋਨ ਵੀ ਨਹੀਂ ਚੱਕਣ ਡਈ।
ਫਿਰ ਕੀ, ਥੋੜੀ ਵੇਟ ਕਰ ਲੋਗੇ ਪਲੀਜ਼?
ਚੱਲ ਆ ਜਲਦੀ ਫਿਰ। ਕਦੋਂ ਦਾ ਸ਼ਦਾਈਆਂ ਵਾਂਗੂ ਵੇਟ ਕਰਨ ਡਿਆ, ਥੋੜੀ ਵੇਟ ਕਰ ਲਓ।
ਆਪਣੀ ਵਾਰੀ ਤੇ ਵੇਟ ਵੀ ਨਹੀਂ ਹੁੰਦੀ, ਮਿੰਟ 'ਚ ਫੋਨ ਖੜਕਾਤਾ। ਜਦੋਂ ਮੈਂ ਹਰ ਵਾਰੀ ਵੇਟ ਕਰਦੀ ਇਹਨਾਂ ਦੀ ਉਦੋਂ।
ਯਾਰ, ਕਦੋਂ ਦੀ ਵੇਟ ਕਰਨ ਡਿਆ ਸ਼ਦਾਈਆਂ ਵਾਂਗੂ।
ਫਿਰ ਕੀ ਹੋ ਗਿਆ ਵੇਟ ਕਰਦੇ ਪਏ ਸੀ ਤੇ?
ਤੇ ਫੋਨ ਤੇ ਚੱਕ ਲਾ, ਬੰਦਾ ਕਹਿ ਹੀ ਦਿੰਦਾ ਕਿ ਮੈਂ ਥੋੜਾ ਲੇਟ ਹੋ ਜਾਣਾ।
ਚੱਕ ਤੇ ਲਿਆ ਤੁਹਾਡਾ ਫੋਨ। ਹਰ ਵਾਰੀ ਤੇ ਮੈਂ ਹੀ ਵੇਟ ਕਰਦੀ ਤੁਹਾਡੀ। ਫਿਰ ਕੀ ਹੋਇਆ ਜੇ ਅੱਜ ਤੁਹਾਨੂੰ ਵੇਟ ਕਰਨੀ ਪੈ ਗਈ? ਹਰ ਵਾਰੀ ਮੈਂ ਹੀ ਕਰਦੀ ਆ ਨਾ। ਔਖਾ ਲੱਗਾ ਵੇਟ ਕਰਨਾ?
ਤੇ ਹੋਰ ਕੀ, ਤੈਨੂੰ ਪਤਾ ਤੇਰੇ ਬਿਨਾਂ ਦੁਨੀਆ ਸੁੰਨੀ ਲੱਗਦੀ ਹੈ।
ਹੂੰ, ਦੁਨੀਆ ਸੁੰਨੀ ਲੱਗਦੀ, ਪਤਾ ਮੈਨੂੰ ਜਿੰਨੀ।
ਮੁਸ਼ਕਲ ਨਾਲ ਟਾਈਮ ਕੱਢ ਕੇ ਤੂੰ ਆਨੀ ਆ, ਉਹ ਵੀ ਥੋੜਾ ਟਾਈਮ ਤੇ ਨਹੀਂ।
ਮੇਰੇ ਵਾਸਤੇ ਵੀ ਆਉਣਾ ਕਿੰਨਾ ਔਖਾ ਹੈ, ਸੌ ਬਹਾਨੇ ਲਾਣੇ ਪੈਂਦੇ ਘਰ। ਮੰਮਾ ਅੱਜ ਵੀ ਪੁੱਛਦੇ ਪਏ ਕਿ ਕਿੱਥੇ ਚੱਲੀ ਹੈ? ਮੈਂ ਕਿਹਾ ਆਪਣੀ ਫਰੈਂਡ ਵੱਲ ਚੱਲੀ ਹਾਂ।
ਚੱਲ ਛੱਡ ਸਾਰੀਆਂ ਗੱਲਾਂ, ਹੁਣ ਸਾਰੇ ਆਹ ਵਾਲੇ ਨਾ ਜਿਹੜੇ ਬਹਾਨੇ ਮਾਰਨ ਦਾ ਕੰਮ ਹੀ ਖਤਮ ਕਰ ਦੇਣਾ। ਮੈਂ ਘਰੇ ਗੱਲ ਕਰ ਲਈ ਆ ਤੇ ਮੰਮੀ ਕਹਿੰਦੇ ਆ ਕਿ ਹੁਣ ਉਹਨਾਂ ਨੇ ਭਾਈ ਨਾਲ ਕੀਤੀ ਗੱਲ ਤੇ ਕੋਈ ਨਹੀਂ, ਕਹਿੰਦੇ ਕੰਮ ਤੇਰਾ ਚਾਲੂ ਕਰਾ ਦੇਣਾ ਵਾ। ਜਦੋਂ ਕੰਮ ਹੋ ਗਿਆ ਨਾ, ਨਾਲ ਹੀ ਫਿਰ ਮੈਂ ਤੇਰੇ ਘਰੇ ਗੱਲ ਕਰਕੇ ਫਿਰ ਆਪਾਂ ਮੈਰਿਜ ਕਰਾ ਲੈਣੀ।
ਅੱਛਾ, ਕੰਮ ਆਪਣਾ ਪਰਸਨਲ ਸ਼ੁਰੂ ਕਰਨ ਲੱਗੇ ਹੋ?
ਹਾਂ, ਆਪਣਾ ਹੀ ਕਰਾਂਗੇ।
ਅੱਛਾ, ਚਲੋ ਠੀਕ ਹੈ। ਬਾਕੀ ਇੱਕ ਗੱਲ ਮੈਂ ਤੁਹਾਨੂੰ ਦੱਸਣੀ ਸੀ।
ਕੋਈ ਗੱਲਾਂ ਨਹੀਂ ਦੱਸਣੀਆਂ ਹੁਣ ਤੂੰ ਮੈਨੂੰ, ਹੁਣ ਤੂੰ ਬਸ ਮੇਰੀਆਂ ਸੁਣਨੀਆਂ। ਤੂੰ ਫਟਾਫਟ ਤਿਆਰੀ ਕਰ ਤੇ ਮੈਂ ਇੱਧਰ ਕੰਮ ਦਾ ਕਰ ਲਿਆ ਅਰੇਂਜਮੈਂਟ, ਘਰ ਸਾਰੀ ਗੱਲਬਾਤ ਹੋ ਗਈ ਆ, ਠੀਕ ਆ? ਹੁਣ ਆਪਾਂ ਨੂੰ ਕੋਈ ਮੁਸ਼ਕਲ ਨਹੀਂ ਆਉਣੀ।
ਮੁਸ਼ਕਲਾਂ ਹਾਲੇ ਆਉਣੀਆਂ ਤੁਹਾਡੀ ਜ਼ਿੰਦਗੀ ਵਿੱਚ ਤੇ ਮੇਰੀ ਜ਼ਿੰਦਗੀ ਵਿੱਚ।
ਯਾਰ, ਹੁਣ ਉਦਾਂ ਦਾ ਨਹੀਂ ਮੈਂ ਰਿਹਾ, ਹੁਣ ਕੋਈ ਗੱਲ ਨਹੀਂ ਹੈ, ਹੁਣ ਮੈਂ ਕੰਮ ਕਰਿਆ ਕਰਨਾ ਵਾ।
ਤੁਸੀਂ ਤੇ ਹੁਣ ਰਾਜੀ ਹੋ ਗਏ ਕੰਮ ਕਰਨ ਨੂੰ, ਪਰ ਮੇਰੇ ਘਰ ਜਿਹੜਾ ਮੇਰਾ ਰਿਸ਼ਤਾ ਹੈ ਅਮਰੀਕਾ ਤੋਂ।
ਅਮਰੀਕਾ ਤੋਂ ਰਿਸ਼ਤਾ ਆਇਆ?
ਹਾਂਜੀ।
ਚੱਲ ਕੋਈ ਗੱਲ ਨਹੀਂ, ਅੱਗੇ ਵੀ ਤੇ ਕਿੰਨੇ ਰਿਸ਼ਤੇ ਆਏ ਸੀ, ਤੂੰ ਮਨਾ ਕਰ ਦੇ ਉਹਨਾਂ ਨੂੰ।
ਹਰ ਵਾਰੀ ਨਹੀਂ ਟਾਲੇ ਜਾਂਦੇ। ਕਿੰਨੇ ਰਿਸ਼ਤੇ ਮੈਂ ਤੁਹਾਡੇ ਕਹਿਣ ਤੇ ਤੁਹਾਡੀ ਵੇਟ ਕਰਦੀ ਰਹੀ ਕਿ ਹੁਣ ਗੱਲ ਕਰੋਗੇ, ਹੁਣ ਸੈਟਲ ਹੋਵੋਗੇ, ਪਰ ਨਹੀਂ, ਤੁਸੀਂ ਕੁਛ ਵੀ ਨਹੀਂ ਕੀਤਾ ਤੇ ਹੁਣ ਮੈਂ ਨਹੀਂ ਟਾਲ ਸਕਦੀ ਇਹ ਰਿਸ਼ਤਾ।
ਯਾਰ, ਮੇਰੀ ਗੱਲ ਤੇ ਸੁਣ, ਹੁਣ ਤੇ ਸਾਰਾ ਕੁਝ ਹੋ ਗਿਆ ਇੱਧਰ, ਬਸ ਬਸ ਇਹੀ ਇੱਕ ਵਾਰ ਕਰਨਾ ਤੂੰ ਰਿਸ਼ਤੇ ਦੀ ਮਨਾ।
ਮੁੰਡਾ PR ਹੈ, ਉੱਥੇ ਸੈਟਲ ਹੈ, ਟਰਾਲੇ ਦਾ ਉਹਦਾ ਕੰਮ ਹੈ, ਚੰਗਾ ਬਿਜ਼ਨਸ ਹੈ।
ਤੇ ਆਪਾਂ PR ਨੂੰ ਕੀ ਕਰਨਾ ਵਾ? ਆਪਾਂ ਤੇ ਇੱਥੇ ਰਹਿਣਾ ਨਾ, ਆਪਾਂ ਸ਼ਿਮਲੇ ਕੋਠੀ ਬਣਾਉਣੀ ਨਾ।
ਹਾਂ, ਗੱਲਾਂ ਦੀ ਸ਼ਿਮਲੇ ਕੋਠੀ ਬਣਾਓਗੇ ਤੁਸੀਂ? ਇੰਨੀ ਦੇਰ ਦੀਆਂ ਗੱਲਾਂ ਦੀ ਬਣਾਉਂਦੇ ਪਏ ਹੋ, ਹੁਣ ਵੀ ਬਣਾ ਲਓਗੇ?
ਨਹੀਂ, ਗੱਲਾਂ ਦੀ ਨਹੀਂ ਬਣਾਉਣੀ, ਆਪਾਂ ਅਸਲੀ ਬਣਾਉਣੀ ਆ ਨਾ।
ਪਤਾ ਹੈ ਮੈਨੂੰ।
ਤੂੰ ਇਸ ਵਾਰ ਮਨਾ ਕਰ ਦੇ ਨਾ ਉਹਨੂੰ।
ਹੁਣ ਨਹੀਂ, ਮੇਰੇ ਕੋਲ ਮੁਸ਼ਕਲ ਹੋ ਜਾਣੀ ਹੈ, ਘਰ ਦੇ ਵੀ ਨਹੀਂ ਮੰਨਦੇ।
ਹੁਣ ਤੇ ਮੈਂ ਯਾਰ ਗੁਰਪ੍ਰੀਤ, ਇਦਾਂ ਨਾ ਕਰ, ਤੈਨੂੰ ਪਤਾ ਨਾ ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦਾ।
ਮੈਂ ਕਿਹੜਾ ਰਹਿ ਸਕਦੀ ਹਾਂ? ਮੈਂ ਰਹਿ ਸਕਦੀ ਹਾਂ ਕੋਈ?
ਤੇ ਫਿਰ ਕਿਉਂ ਕਰਨ ਦੀ ਇਦਾਂ? ਆਪਾਂ ਨਹੀਂ ਰਹਿ ਪਾਣਾ ਨਾ ਇੱਕ ਦੂਜੇ ਬਿਨਾਂ।
ਗੁਰਪ੍ਰੀਤ, ਬਸ ਇੱਕੋ ਥੋੜ੍ਹੇ ਜਿਹੇ ਟਾਈਮ ਦੀ ਗੱਲ ਆ ਨਾ, ਮੈਂ ਸਾਰਾ ਕੁਝ ਸਹੀ ਕਰ ਲੈਣਾ। ਹੁਣ ਤੇ ਮੇਰੇ ਘਰ ਦੇ ਵੀ ਮੰਨ ਗਏ ਆ।
ਮੇਰੇ ਵਾਸਤੇ ਬਹੁਤ ਔਖਾ ਹੈ। ਮੈਂ ਤੇ ਦੋਵੇਂ ਬੇੜੀਆਂ 'ਚ ਫਸੀ ਹਾਂ। ਮੈਂ ਕਿਹਨੂੰ ਕਵਾਂ? ਘਰ ਦੇ ਮੇਰੇ ਪ੍ਰੈਸ਼ਰ ਪਾਉਂਦੇ ਪਏ ਆ, ਤੁਸੀਂ ਇੱਧਰੋਂ ਮੈਨੂੰ ਕਹਿੰਦੇ ਪਏ ਹੋ। ਉਹ ਕਹਿੰਦੇ ਤੇਰੀ ਲਾਈਫ ਹੈ, ਸੈਟਲ ਹੋ ਜਾਏਗੀ, ਅਮਰੀਕਾ ਜਾਏਂਗੀ।
ਹਾਂ ਤੇ ਤੇਰੀ ਲਾਈਫ ਹੈ ਨਾ, ਤੂੰ ਸੋਚਣਾ, ਤੂੰ ਕਹਿ ਨਾ ਮੈਂ ਹੋਰ ਕਿਸੇ ਨਾਲ ਨਹੀਂ ਵਿਆਹ ਕਰਾ ਸਕਦੀ।
ਪਰ ਪੇਰੈਂਟਸ ਦੇ ਬੱਚਿਆਂ ਬਾਰੇ ਸੋਚਦੇ ਆ ਨਾ। ਮੈਂ ਹੁਣ ਆਪਣੇ ਮਾਪਿਆਂ ਦਾ ਕਿਵੇਂ ਦਿਲ ਤੋੜਾਂ?
ਗੁਰਪ੍ਰੀਤ, ਕੋਸ਼ਿਸ਼ ਕਰਕੇ ਦੇਖਣਾ, ਹੁਣ ਤੇ ਸਭ ਕੁਝ ਸੈੱਟ ਹੋ ਜਾਣਾ, ਹੁਣ ਕੁਛ ਨਹੀਂ ਹੋਣਾ ਇਦਾਂ ਦਾ। ਬਸ ਇਸ ਵਾਰ ਤੂੰ ਮਨਾ ਕਰ ਦੇ ਪਲੀਜ਼। ਇੰਨਾ ਕੁਛ ਕੀਤਾ, ਹੁਣ ਮੇਰੇ ਵਾਸਤੇ ਇੰਨਾ ਨਹੀਂ ਕਰ ਸਕਦੀ?
ਮੇਰੇ ਹੱਥ ਵੱਸ ਹੁੰਦਾ, ਮੈਂ ਕਰ ਦਿੰਦੀ ਮਨਾ। ਮੇਰੇ ਹੱਥ ਵੱਸ ਨਹੀਂ, ਮੇਰਾ ਨਹੀਂ ਜੀ ਕਰਦਾ ਮੈਂ ਤੁਹਾਡੇ ਨਾਲ ਵਿਆਹ ਕਰਵਾਵਾਂ? ਮੇਰਾ ਵੀ ਮਨ ਹੈ, ਤਾਂ ਹੀ ਤੇ ਇੰਨੇ ਦਿਨਾਂ ਦੀ ਮੈਂ ਤੁਹਾਡੇ ਪਿੱਛੇ ਪਈ ਸਾਂ ਕਿ ਆਪਣਾ ਕਾਰੋਬਾਰ ਸੈੱਟ ਕਰ ਲਓ ਘਰ, ਤੁਸੀਂ ਉਹਨੂੰ ਹਲਕੇ 'ਚ ਹੀ ਲਿਆ।
ਮੈਂ ਕੀਤਾ ਨਾ, ਕੀਤੀ ਤੇ ਆ ਗੱਲ ਘਰੇ।
ਪਰ ਦੇਰ ਕਰਤੀ ਨਾ।
ਯਾਰ, ਕੋਈ ਦੇਰ ਨਹੀਂ ਹੋਈ, ਹਾਲੇ ਵੀ ਸਭ ਕੁਝ ਠੀਕ ਆ, ਹਾਲੇ ਕਿਹੜਾ ਰਿਸ਼ਤਾ ਹੋ ਗਿਆ ਵਾ। ਯਾਰ ਗੁਰਪ੍ਰੀਤ, ਮੇਰੀ ਗੱਲ ਸੁਣ, ਕਿੰਨੇ ਰਿਸ਼ਤੇ ਅੱਗੇ ਮਨਾ ਕੀਤੇ, ਇੱਕ ਆ ਵੀ ਕਰ ਲਾ ਨਾ। ਬਸ ਇੱਕੋ ਰਿਸ਼ਤੇ ਦੀ ਗੱਲ ਆ, ਹੁਣ ਤੇ ਸਾਰਾ ਕੁਝ ਸੈੱਟ ਹੋ ਗਿਆ, ਮੈਂ ਆਪਣੇ ਘਰ ਕਹਿ ਵੀ ਦਿੱਤਾ ਵਾ।
ਅੱਛਾ।
ਆਪਣੇ ਮਾਂ ਪਿਓ ਨੂੰ ਇੰਨਾ ਵੀ ਨਹੀਂ ਸਮਝਾ ਸਕਦੀ? ਮੈਂ ਵੀ ਤੇ ਕੀਤੀ ਆ ਘਰੇ ਗੱਲ।
ਬਥੇਰਾ ਸਮਝਾ ਲਿਆ ਮੈਂ ਆਪਣੇ ਪੇਰੈਂਟਸ ਨੂੰ, ਪਰ ਹੁਣ ਉਹਨਾਂ ਨੇ ਨਹੀਂ ਮੇਰੇ ਕੋਲ ਸਮਝਣਾ ਤੇ ਨਾ ਮੈਂ ਵੀ ਹੁਣ ਤੁਹਾਡੇ, ਮੈਨੂੰ ਤੇ ਹਾਲੇ ਵੀ ਤੁਹਾਡੇ ਲਾਰੇ ਹੀ ਲੱਗਦੇ ਪਏ ਨੇ।
ਯਾਰ, ਕੋਈ ਲਾਰਾ ਨਹੀਂ ਆ। ਤੈਨੂੰ ਕਿਹਾ ਨਾ ਇੱਕ ਵਾਰੀ ਕਿ ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦਾ, ਮੇਰੇ ਕੋਲ ਨਹੀਂ ਰਿਹਾ ਜਾਣਾ। ਤੈਨੂੰ ਸਮਝ ਕਿਉਂ ਨਹੀਂ ਆਉਂਦੀ ਇਹ ਗੱਲ ਦੀ? ਬੋਲ ਹੁਣ।
ਕੀ ਸਮਝਾਵਾਂ ਮੈਂ ਉਹਨਾਂ ਨੂੰ? ਆਹੋ, ਮੈਂ ਬਥੇਰਾ ਸਮਝਾ ਲਿਆ ਵੇ। ਨਾਲੇ ਨਾ ਵਧੀਆ ਰਿਸ਼ਤਾ ਆਇਆ ਵੇ, ਅਮਰੀਕਾ ਤੋਂ ਰਿਸ਼ਤਾ ਛੋਟੀ ਮੋਟੀ ਗੱਲ ਨਹੀਂ ਹੈ। ਤੇ ਮੈਂ ਖੁਦ ਚਾਹੁੰਦੀ ਹਾਂ, ਇਹ ਮੇਰਾ ਫੈਸਲਾ ਹੈ ਕਿ ਮੈਂ ਉੱਥੇ ਵਿਆਹ ਕਰਾਂ। ਕਿ ਮੇਰੀ ਹੱਸਣ ਵਾਲੀ ਕਿਹੜੀ ਗੱਲ ਹੈ?
ਤੂੰ ਮਜ਼ਾਕ ਕਰਨ ਡਈ ਆ ਨਾ?
ਮਜ਼ਾਕ? ਤੁਹਾਨੂੰ ਹਰ ਗੱਲ ਨਾ ਮਜ਼ਾਕ ਹੀ ਲੱਗਦੀ ਹੈ।
ਚੱਲ ਛੱਡ ਮਜ਼ਾਕ, ਹੁਣ ਆਪਾਂ ਸੀਰੀਅਸ ਗੱਲ ਕਰ ਲਈਏ।
ਮੈਂ ਸੀਰੀਅਸ ਹੀ ਹਾਂ, ਕੋਈ ਮਜ਼ਾਕ 'ਚ ਨਹੀਂ ਹਾਂ।
ਜੇ ਤੇ ਇਹ ਮਜ਼ਾਕ ਆ ਨਾ ਤੇ ਗੁਰਪ੍ਰੀਤ ਛੱਡ, ਇਦਾਂ ਦੇ ਮਜ਼ਾਕ ਤੈਨੂੰ ਪਤਾ ਮੈਨੂੰ ਬਿਲਕੁਲ ਪਸੰਦ ਨਹੀਂ।
ਮੈਨੂੰ ਪਤਾ ਹੈ ਕਿ ਤੁਹਾਨੂੰ ਪਸੰਦ ਨਹੀਂ ਹੈ ਤੇ ਮੈਂ ਮਜ਼ਾਕ ਕਰਦੀ ਵੀ ਨਹੀਂ ਪਈ। ਮੈਂ ਸੀਰੀਅਸ ਹਾਂ ਤੇ ਤੁਸੀਂ ਵੀ ਸੀਰੀਅਸ ਹੋਇਓ ਲਾਈਫ 'ਚ।
ਯਾਰ, ਸੀਰੀਅਸ ਤੇ ਹੋ ਗਿਆ ਵਾਂ, ਹੁਣ ਟਾਈਮ ਤੇ ਦੇ ਥੋੜਾ, ਇੱਕਦਮ ਮੈਂ ਕਿੰਨਾ ਸੀਰੀਅਸ ਹੋ ਜਾਂ?
ਜਦੋਂ ਡੋਲੀ 'ਚ ਬਹਿ ਕੇ ਚੱਲ ਜਾਵਾਂਗੀ, ਉਦੋਂ ਪਤਾ ਲੱਗੇ, ਹਨਾ?
ਯਾਰ ਗੁਰਪ੍ਰੀਤ, ਸਮਝਣ ਦੀ ਕੋਸ਼ਿਸ਼ ਕਰ ਯਾਰ, ਥੋੜਾ ਜਿਹਾ ਤੇ ਟਾਈਮ ਦੇ। ਹੁਣ ਇੱਕਦਮ ਮੈਂ ਕਿੱਦਾਂ ਕਹਿ ਦਾਂ ਉਹਨਾਂ ਨੂੰ, ਘਰਦਿਆਂ ਨੂੰ? ਹੁਣ ਗੱਲ ਕੀਤੀ ਆ, ਹੌਲੀ ਹੌਲੀ ਕੰਮ ਕਰਨਗੇ।
ਨਹੀਂ, ਹੁਣ ਮੈਂ ਵੈਸੇ ਵੀ ਉਹ ਰਿਸ਼ਤਾ ਨਹੀਂ ਠੁਕਰਾ ਸਕਦੀ। ਤੁਸੀਂ ਕੀ ਤੇ ਉਹ ਕੀ, ਪਤਾ ਹੈ?
ਯਾਰ,
ਤੁਹਾਡਾ ਦੋਵਾਂ ਦਾ ਜ਼ਮੀਨ ਅਸਮਾਨ ਦਾ ਫਰਕ ਹੈ।
ਤੂੰ ਪਹਿਲਾਂ ਸੋਚ ਲੈਣੀ ਸੀ ਨਾ ਇਹ ਗੱਲ।
ਬਥੇਰਾ ਸੋਚਿਆ ਮੈਂ, ਫੇਰ ਹੀ ਮੈਂ ਇਹੋ ਫੈਸਲਾ ਲਿਆ।
ਹੁਣ ਮੈਨੂੰ ਪਿਆਰ 'ਚ ਇਦਾਂ ਪਾਗਲ ਕਰਕੇ ਹੁਣ ਤੂੰ ਇਦਾਂ ਕਹਿਣ ਡਈ ਆ।
ਪਿਆਰ 'ਚ
ਤੈਨੂੰ ਪਤਾ ਨਾ ਮੈਂ ਨਹੀਂ ਰਹਿ ਸਕਦਾ ਤੇਰੇ ਬਿਨਾਂ।
ਉਦੋਂ ਸੋਚਣਾ ਸੀ।
ਇੱਕ ਵਾਰੀ ਫੇਰ ਸੋਚ ਲੈ ਯਾਰ, ਬੜਾ ਵੱਡਾ ਫੈਸਲਾ ਵਾ।
ਹੁਣ ਨਹੀਂ ਕੁਛ ਹੋ ਸਕਦਾ। ਤਾਂ ਹੀ ਤੇ ਕਹਿੰਦੀ ਹਾਂ ਨਾ, ਮੈਂ ਆਪਣੀ ਲਾਈਫ ਅੱਗੋਂ ਵੇਖਣੀ ਹੈ ਕਿ ਸੈਟਲ ਹੈ, ਤਾਂ ਹੀ ਵੱਡਾ ਫੈਸਲਾ ਨਾ, ਆਪੇ ਕਹਿੰਦੇ ਵੇ ਨਾ।
ਯਾਰ, ਲਾਈਫ ਆਪਣੀ ਵੀ ਸੈਟਲ ਹੋ ਜਾਣੀ ਨਾ।
ਨਹੀਂ ਹੋ ਸਕਦੀ ਤੁਹਾਡੇ ਨਾਲ, ਨਹੀਂ ਹੋ ਸਕਦੀ ਯਾਰ, ਨਹੀਂ ਹੋ ਸਕਦੀ।
ਯਾਰ, ਹੋ ਜਾਣੀ, ਇੱਕ ਵਾਰੀ ਯਕੀਨ ਤੇ ਕਰ।
ਸਾਰੀ ਜ਼ਿੰਦਗੀ ਮੈਂ ਵੀ ਮਿਹਨਤਾਂ ਹੀ ਕਰਦੀ ਰਹੂੰਗੀ, ਹਨਾ? ਤੁਹਾਡੇ ਭਰਾ ਭਾਬੀ ਅੱਗੇ ਹੱਥ ਹੀ ਅੱਡਦੀ ਰਹੂੰਗੀ ਜੇ ਨਾ ਤੁਹਾਡਾ।
ਯਾਰ, ਨਹੀਂ ਹੁੰਦਾ ਨਾ ਇਦਾਂ ਦਾ ਕੁਛ, ਮੈਂ ਖੁਦ ਕਰੂੰਗਾ ਨਾ ਸਾਰਾ ਕੁਛ। ਯਾਰ, ਇੱਕ ਵਾਰੀ ਤੇ ਸੋਚ ਲੈ ਯਾਰ।
ਬਸ, ਬਸ ਕਰੋ ਹੁਣ ਤੁਸੀਂ। ਮੈਂ ਨਾ ਆਪਣੀ ਜ਼ਿੰਦਗੀ ਦਾ ਫੈਸਲਾ ਲੈ ਲਿਆ, ਮੈਂ ਹੁਣ ਪਿੱਛੇ ਨਹੀਂ ਮੁੜ ਸਕਦੀ। ਤੇ ਨਾ ਹੁਣ ਤੁਸੀਂ ਵੀ ਆਪਣੀ ਜ਼ਿੰਦਗੀ ਬਾਰੇ ਸੋਚੋ।
ਯਾਰ, ਮੈਂ ਕੀ ਸੋਚਾਂ? ਮੈਂ ਤੇ ਤੇਰੇ ਬਿਨਾਂ ਆਪਣੀ ਜ਼ਿੰਦਗੀ ਸੋਚੀ ਨਹੀਂ। ਤੇਰੇ ਬਾਅਦੋਂ ਤੇ ਮੇਰੀ ਜ਼ਿੰਦਗੀ ਵੀਰਾਨ ਹੋ ਜਾਣੀ। ਤੇਰੇ ਤੋਂ ਅੱਗੇ ਤੇ ਮੇਰਾ ਕੁਛ ਹੈ ਹੀ ਨਹੀਂ ਆ। ਤੇਰੇ ਨਾਲ ਮੇਰੀ ਜ਼ਿੰਦਗੀ ਸ਼ੁਰੂ ਹੁੰਦੀ ਆ, ਤੇਰੇ ਤੇ ਖਤਮ ਹੋ ਜਾਂਦੀ। ਇਸ ਮੋੜ ਤੇ ਲਿਆ ਕੇ ਅੱਜ ਤੂੰ ਮੈਨੂੰ ਕਹਿੰਦੀ ਆ ਕਿ ਮੈਂ ਕਿਸੇ ਹੋਰ ਨਾਲ ਸੋਚ ਲਾਂ। ਤੂੰ ਸੋਚ ਲੈ ਨਾ ਇੱਕ ਵਾਰੀ।
ਐ ਨਹੀਂ ਹੋ ਸਕਦਾ, ਹੁਣ ਬਹੁਤ ਦੇਰ ਹੋ ਗਈ। ਮੈਨੂੰ ਨਾ ਫੋਨ ਨਾ ਕਰਿਓ, ਮੇਰਾ ਫੋਨ ਨਾ ਘਰਦਿਆਂ ਦੇ ਕੋਲ ਹੈ ਤੇ 2 ਦਿਨ ਬਾਅਦ ਮੇਰਾ ਰੋਕਾ ਹੈ।
ਗੁਰਪ੍ਰੀਤ, ਯਾਰ, ਮੈਂ ਬਰਬਾਦ ਹੋ ਜਾਊਂਗਾ। ਯਾਰ, ਪਹਿਲਾਂ ਦੱਸ ਦਿੰਦੀ ਕਿ ਤੂੰ ਮੈਨੂੰ ਇੱਥੇ ਆ ਕੇ ਛੱਡ ਦੇਣਾ। ਮੈਂ ਇੰਨਾ ਪਿਆਰ ਹੀ ਨਹੀਂ ਕਰਦਾ, ਤੇਰੇ ਬਿਨਾਂ ਹੋਰ ਕੁਝ ਨਹੀਂ ਸੋਚ ਸਕਦਾ। ਮੈਨੂੰ ਪਤਾ ਤੂੰ ਮੇਰੇ ਕੋਲ ਵਾਪਸ ਆ ਜਾਣਾ, ਤੂੰ ਮੇਰੇ ਬਿਨਾਂ ਨਹੀਂ ਰਹਿ ਸਕਦੀ। ਜਦ ਤੱਕ ਤੂੰ ਵਾਪਸ ਨਹੀਂ ਨਾ ਹੁੰਦੀ, ਮੈਂ ਤੇਰਾ ਇੰਤਜ਼ਾਰ ਕਰੂੰਗਾ ਆਖਰੀ ਦਮ ਤੱਕ।
ਸਤਿ ਸ਼੍ਰੀ ਅਕਾਲ ਆਂਟੀ, ਇੱਥੇ ਬੈਠੇ
ਸਤਿ ਸ਼੍ਰੀ ਅਕਾਲ ਬਾਊ, ਆ ਗਈ ਆ?
ਹਾਂਜੀ, ਹਾਂਜੀ।
ਹੋਰ?
ਆ ਗਈ।
ਠੀਕ ਠਾਕ?
ਹੋਰ ਸੁਣਾਓ ਤੁਸੀਂ? ਹਾਂਜੀ, ਹਾਂਜੀ, ਠੀਕ ਆ ਬਸ।
ਅੱਛਾ, ਗਰਮੀ ਬੜੀ ਹੈ ਨਾ?
ਗਰਮੀ ਤੇ ਹੁਣ ਹੋਣੀ ਆ, ਤੁਹਾਨੂੰ ਪਤਾ ਫਿਰ ਗਰਮੀ ਦੇ ਦਿਨ ਚੱਲਣ ਡਏ, ਹੁਣ ਇਹੋ ਤੇ 2-3 ਮਹੀਨੇ ਗਰਮੀ ਪੈਣੀ ਆ।
ਜਾਣਾ ਆਉਣਾ ਬਹੁਤ ਮੁਸ਼ਕਿਲ ਹੈ ਨਾ।
ਹਾਂਜੀ, ਹਾਂਜੀ।
ਤੁਰ ਕੇ ਜਾਨੀ, ਤੁਰ ਕੇ ਆਉਣੀ ਹੈ ਨਾ।
ਹਾਂਜੀ।
ਪੈਂਡਾ ਵਾਹਵਾ ਪੈ ਜਾਂਦਾ ਵਾ।
ਇੱਥੋਂ ਫਿਰ ਅੱਗੋਂ ਤੁਰ ਕੇ ਹੀ ਆਉਣੀ ਆ ਨਾ।
ਆਹੋ, ਤੁਰ ਕੇ ਫਿਰ ਪੈਂਡਾ ਵਾਹਵਾ ਪੈ ਜਾਂਦਾ।
ਫਿਰ ਇਹ ਵੀ 10-20 ਰੁਪਈਏ ਚੱਲ ਬਚ ਜਾਂਦੇ ਆ ਆਪਣੇ।
ਚੱਲ ਕੋਈ ਗੱਲ ਨਹੀਂ।
ਹਾਂਜੀ।
ਠੀਕ ਆ, ਕੋਈ ਨਹੀਂ, ਤੂੰ ਕੁੜੀ ਚਿੜੀ ਆ, ਫਿਰ ਕੀ ਆ, ਆ ਜਾਨੀ ਤੇ ਵਧੀਆ।
ਆਂਟੀ, ਇੰਨਾ ਕੁ ਤੁਰਨਾ ਹੀ ਚਾਹੀਦਾ ਵਾ, ਇੰਨਾ ਕੁ ਤੁਰਨਾ ਹੀ ਚਾਹੀਦਾ ਵਾ।
ਸਰੀਰ ਵਧੀਆ ਰਹਿੰਦਾ।
ਹੁਣ ਇਧਰੋਂ ਵੀ 20 ਰੁਪਈਏ ਦੋ, ਜਾਂਦਿਆਂ ਫੇਰ ਦੋ, ਤੇ ਫਿਰ ਤੁਹਾਨੂੰ ਪਤਾ 30-35 ਰੁਪਈਏ, 40 ਇਹ ਬਣ ਜਾਣੇ ਆ। ਤੇ ਚੱਲ ਇੰਨਾ ਕਿਰਾਇਆ ਤਾਂ ਬਚਦਾ ਨਾ ਮੇਰਾ ਫਿਰ।
ਠੀਕ, ਠੀਕ ਆ, ਚੱਲ ਚੰਗੀ ਗੱਲ ਹੈ ਪੁੱਤ।
ਮੰਮੀ ਹੁਣਾਂ ਦਾ ਫੋਨ ਆਉਣ ਡਿਆ ਸੀ, ਮੈਂ ਕਿਹਾ ਹੁਣ ਮੈਂ ਸਾਹ ਲੈ ਕੇ ਅੰਦਰ, ਤੇ ਫਿਰ ਮੈਂ ਕਿਹਾ ਮੈਂ ਠਹਿਰ ਕੇ ਹੁਣ ਗੱਲ ਕਰੂੰਗੀ ਵੀ ਕੀ ਆਂਦੇ ਤੇ ਕੀ ਨਹੀਂ ਆਂਦੇ। ਗੱਲ ਨਹੀਂ ਹੋਈ, ਰਾਤੀ ਵੀ ਫੋਨ ਕੀਤਾ ਤੇ ਉਹ ਖਰੇ ਸੌਂ ਗਏ ਸੀ, ਦਵਾਈ ਖਾਂਦੇ ਆ ਨਾ ਵਿਚਾਰੇ, ਸਾਹ ਦੀ ਦਵਾਈ ਖਾਂਦੇ ਆ, ਤੇ ਉਹ ਮੁੜ ਕੇ ਸੌਂ ਗਏ ਇਦਾਂ ਹੀ।
ਨਹੀਂ, ਕਰ ਲੈਣੀ ਗੱਲ ਮਾਂ ਪਿਓ। ਵੇ ਅਮਨ, ਵੇ ਇੱਧਰ ਆ, ਕਿੱਧਰ ਭੱਜਾ ਜਾਨਾ? ਵੇ ਅਮਨ, ਕਿੱਧਰ ਭੱਜਾ ਜਾਨਾ? ਇੱਧਰ ਮੇਰੀ ਗੱਲ ਸੁਣ। ਕੀ ਕੁੜੀ ਨੇ ਅੰਦਰ ਲੰਮੇ ਪੈਣਾ ਈ ਤੇ ਇਹਦੀ ਗੱਲ ਕਰ ਤੂੰ।
ਕੀ ਹੋਇਆ?
ਨੀ ਨਿਰਮਲ, ਇਹਨੂੰ ਕੀ ਹੋਇਆ ਵਾ? ਪੁੱਛ ਕੇ ਭਲਾ ਇਹਨੂੰ। ਅਮਨ, ਬੂਹਾ ਬੰਦ ਕਰਕੇ ਭੱਜਾ ਹੀ ਆਇਆ, ਪਤਾ ਨਹੀਂ ਉੱਥੇ ਮੰਡੀ 'ਚ ਕੋਈ ਗੱਲ ਹੋ ਗਈ ਆ, ਬਹਿਸ ਹੋ ਗਈ ਭਰਾਵਾਂ ਭਰਾਵਾਂ ਦੀ।
ਮੰਡੀ? ਮੰਡੀ ਗਿਆ
ਮੰਡੀ ਗਿਆ ਸੀ ਨਾ, ਹੁਣ ਪਤਾ ਨਹੀਂ ਉਹਨੇ ਰਾਜੂ ਨੇ ਕੁਛ ਕਹਿਤਾ ਈ, ਕੀ ਗੱਲ ਹੋਈ ਆ? ਪੁੱਛ ਕੇ ਇਹਨੂੰ, ਬੂਹਾ ਖੋਲ ਬਾਊ।
ਅਮਨ ਵੇ, ਬੂਹਾ ਖੋਲ।
ਅਮਨ, ਬੂਹਾ ਖੋਲ, ਗੱਲ ਤੇ ਦੱਸ ਕੋਈ, ਕੀ ਗੱਲ ਹੋਈ ਆ?
ਕੋਈ ਗੱਲ ਨਹੀਂ ਹੋਈ, ਮੈਨੂੰ ਬਸ ਰੈਸਟ ਕਰਨ ਦਿਓ।
ਰੈਸਟ ਕਿਉਂ ਤੈਨੂੰ ਤੂੰ?
ਕੀ ਹੋਇਆ ਵਾ? ਬਾਹਰੋਂ ਆਇਆ।
ਹਲ ਗੇੜਦਾ ਆ ਤੂੰ ਕਿਤੇ?
ਕੋਈ ਗੱਲ ਨਹੀਂ ਹੋਈ ਭਾਬੀ, ਮੈਂ ਬਸ ਮੈਨੂੰ ਇਕੱਲੇ ਨੂੰ ਛੱਡ ਦਿਓ ਤੁਸੀਂ।
ਫੇਰ ਵੀ ਅਮਨ, ਜੋ ਵੀ ਗੱਲ ਹੋਈ ਦੱਸ, ਆਹ ਕੀ ਗੱਲ ਹੋਈ ਭਲਾ?
ਭਾਬੀ, ਤੁਸੀਂ ਜਾਓ ਬਾਹਰ, ਮੈਂ ਆਪੇ ਕਰ ਲੂੰਗਾ ਗੱਲ।
ਲੈ।
ਕੋਈ ਨਹੀਂ ਮੰਮੀ, ਰਹਿਣ।
ਇਹਦੀ ਗੱਲ ਕਰ ਤੂੰ।
ਮਿੰਟ ਉਹਨੂੰ।
ਬੂਹਾ ਬੰਦ ਕਰਕੇ ਅੰਦਰ ਵੜ ਗਿਆ, ਨਿਆਣੀ ਉੱਥੇ ਬੈਠੀ ਆ, ਉਹਨੇ ਬਹਿਣਾ ਸੀ, ਉਹਨੇ ਲੰਮੇ ਪੈਣਾ ਸੀ ਨਿਆਣੀ ਨੇ।
ਕੋਈ ਗੱਲ ਨੀ ਮੰਮੀ, ਉਹਨੂੰ ਪਾਣੀ ਪੂਣੀ ਦਿਓ, ਉੱਥੇ ਬਿਠਾ ਲਓ ਥੋੜੀ ਦੇਰ। ਹੁਣ ਕੀ ਪਤਾ ਕੀ ਗੱਲ ਹੋਈ ਆ, ਹੁਣ ਨਿਕਲੂਗਾ ਤੇ ਫੇਰ ਹੀ ਆ ਨਾ।
ਆਹੋ, ਕੀ ਪਤਾ ਭਰਾ ਨੇ ਕੋਈ ਆਖਿਆ, ਕੋਈ ਵਾਧਾ ਘਾਟਾ ਹੋ ਗਿਆ ਪੈਸੇ ਧੇਲੇ 'ਚ ਜਾਂ ਕੋਈ ਗੱਲਬਾਤ, ਕੀ ਕਹਿਤਾ ਉਹਨੇ। ਹੁਣ ਆਊ ਤੇ ਪਤਾ ਲੱਗੂ।
ਕਹਿਤਾ ਹੋਣਾ ਵਾ, ਗੱਲ ਤੇ ਪੂਰੀ ਪਤਾ ਲੱਗਣ ਦੋ, ਤੁਸੀਂ ਤੇ ਸਿੱਧਾ ਹੀ ਉਹਨਾਂ ਵੱਲ ਚੱਲ ਜਾਂਦੇ ਜੇ।
ਉਹ ਨਹੀਂ, ਮੈਂ ਬਾਊ ਉਤਰਾ ਗੱਲ ਕੀਤੀ ਆ ਵੀ ਸ਼ਾਇਦ ਕੋਈ ਬਹਿਸ ਹੋ ਗਈ ਹੋਵੇ।
ਤੇ ਕੋਈ ਨਹੀਂ, ਕੁੜੀ ਨੂੰ ਦਓ ਪਾਣੀ ਪੂਣੀ, ਉਹਨੂੰ ਬਿਠਾਓ, ਕੋਈ ਨਹੀਂ, ਹੁਣ ਨਿਕਲਦਾ ਤੇ ਫੇਰ ਹੀ ਪੁੱਛਦੇ ਆ।
ਚੱਲ ਪੁੱਤ ਆ ਜਾ ਤੂੰ, ਕੋਈ ਨਹੀਂ, ਤੇ ਤੂੰ ਇੱਥੇ ਮੇਰੇ ਲਾਗੇ ਬਹਿ ਜਾ ਘੜੀ। ਹਾਂ, ਹਾਂ, ਕੀ ਪਤਾ ਕੀ ਗੱਲ ਹੋਈ ਆ।